ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਹਮਦਰਦ ਇਮੀਗ੍ਰੇਸ਼ਨ ਮੈਟਰਸ, ਜਿਸ ਦੇ ਵਿੱਚ ਇਮੀਗ੍ਰੇਸ਼ਨ ਦੀਆਂ ਲੇਟੈਸਟ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਜੇਕਰ ਤੁਹਾਡਾ ਕੋਈ ਇਮੀਗ੍ਰੇਸ਼ਨ ਸੰਬੰਧੀ ਸਵਾਲ ਹੋਵੇਗਾ, ਤੁਸੀਂ ਸਾਡੇ ਅੱਜ ਦੇ ਲਾਈਵ ਪ੍ਰੋਗਰਾਮ ਦੇ ਵਿੱਚ ਜ਼ਰੂਰ ਕਾਲ ਕਰ ਸਕਦੇ ਹੋ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਫਲੈਸ਼ ਹੋ ਰਿਹਾ, ਜਿੱਥੇ ਲਿਖਿਆ ਹੈ ਲਾਈਵ ਕਾਲ ਛੇ ਚਾਰ ਸੱਤ ਤਿੰਨ ਛੇ ਛੇ ਸੱਤ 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 ਸੱਤ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ ਡਿਪੋਰਟੇਸ਼ਨ ਦੀ, ਜੋ ਕਿ ਕੈਨੇਡਾ ਤੋਂ ਵੀ ਜਿਨ੍ਹਾਂ ਨੂੰ ਦੇਸ਼ ਨਿਕਾਲਾ ਦਿੱਤਾ ਜਾਂਦਾ ਹੈ, ਤਾਂ ਉਹਨਾਂ ਦੇ ਕੋਲ ਕੀ ਹੋਰ ਆਪਸ਼ਨਸ ਹੋ ਸਕਦੇ ਹਨ, ਇਸ ਸਭ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਜਾਣਕਾਰੀ ਸਾਂਝੀ ਕਰਨ ਦੇ ਲਈ ਅੱਜ ਮੇਰੇ ਨਾਲ ਸਟੂਡੀਓ ਦੇ ਵਿੱਚ C W C immigration ਤੋਂ ਗੁਰਪ੍ਰੀਤ ਖਹਿਰਾ ਜੀ ਮੌਜੂਦ ਨੇ। ਤੁਹਾਡਾ ਵੀ ਜੇਕਰ ਕੋਈ ਸਵਾਲ ਹੋਵੇਗਾ ਤੇ ਗੁਰਪ੍ਰੀਤ ਖਹਿਰਾ ਜੀ ਤੋਂ ਤੁਸੀਂ ਕੋਈ ਸਲਾਹ ਲੈਣੀ ਚਾਹੁੰਦੇ ਹੋ ਤਾਂ ਜ਼ਰੂਰ ਕਾਲ ਕਰ ਸਕਦੇ ਹੋ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਗੁਰਜੀਤ ਤੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਰੀਸੈਂਟਲੀ ਦੇਸ਼ ਨਿਕਾਲੇ ਦੀਆਂ ਬਹੁਤ ਸਾਰੀਆਂ ਨਿਊਜ਼ ਨੇ ਸੁਣਨ ਨੂੰ ਮਿਲ ਰਹੀਆਂ ਨੇ, ਯੂ ਐਸ ਏ ਤੋਂ ਵੀ ਤੇ ਕੈਨੇਡਾ ਤੋਂ ਵੀ।
ਜੀ।
ਤਾਂ ਸਭ ਤੋਂ ਪਹਿਲਾਂ ਮੇਰਾ ਇਹੀ ਸਵਾਲ ਹੋਏਗਾ ਕਿ ਦੇਸ਼ ਨਿਕਾਲਾ ਕਿਹਨਾਂ ਨੂੰ ਤੇ ਕਿਉਂ ਦਿੱਤਾ ਜਾਂਦਾ ਆ?
ਹਾਂ, ਬਿਲਕੁਲ ਗੁਰਜੀਤ। ਸੋ ਜੀ, ਕਿਹਨਾਂ ਨੂੰ ਦਿੱਤਾ ਜਾਂਦਾ ਹੈ? ਐਨੀ ਪਰਸਨ ਜਿਹੜਾ ਕਿ ਕੰਡੀਸ਼ਨਸ ਪੂਰੀਆਂ ਨਹੀਂ ਕਰਦਾ।
ਓਕੇ ਨਹੀਂ ਓਕੇ
ਉਹ ਪਰਮਨੈਂਟ ਰੈਜ਼ੀਡੈਂਟ ਵੀ ਹੋ ਸਕਦਾ, ਉਹ ਟੈਂਪਰੇਰੀ ਰੈਜ਼ੀਡੈਂਟ ਮਤਲਬ ਵਰਕਰ, ਸਟੂਡੈਂਟ ਜਾਂ ਵਿਜ਼ਿਟਰ ਵੀ ਹੋ ਸਕਦਾ, ਉਹ ਰੈਫਿਊਜੀ ਕਲੇਮੈਂਟ ਵੀ ਹੋ ਸਕਦਾ।
ਹੂੰ ਓਕੇ
ਉਹ ਮਨਜ਼ੂਰ ਹੋਇਆ ਰੈਫਿਊਜੀ ਕਲੇਮੈਂਟ ਵੀ ਹੋ ਸਕਦਾ ਹੈਗਾ, ਉਹਨੂੰ ਵੀ ਰਿਮੂਵ ਕੀਤਾ ਜਾ ਸਕਦਾ ਹੈਗਾ।
ਓਕੇ ਓਕੇ
ਸੋ ਜਿਹੜੀਆਂ ਸਭ ਤੋਂ ਪਹਿਲਾਂ ਤਾਂ ਜਿਹੜਾ ਕੋਈ ਵੀ ਬੰਦਾ ਆ ਕੇ ਕੈਨੇਡਾ ਦੀਆਂ ਕੰਡੀਸ਼ਨਸ ਮੀਟ ਨਹੀਂ ਕਰਦਾ, ਤਾਂ ਉਹਦੇ ਖਿਲਾਫ ਰਿਮੂਵਲ ਦੀ ਕਾਰਵਾਈ ਹੈ, ਦੇਸ਼ ਨਿਕਾਲੇ ਦੀ ਕਾਰਵਾਈ ਸ਼ੁਰੂ ਹੁੰਦੀ ਹੈ।
ਹੂੰ ਜੀ।
ਤੇ ਉਹ ਕਾਰਵਾਈ ਦੇ ਕਈ ਸਟੈਪਸ ਨੇ ਜਿਹੜੇ ਆਪਾਂ ਅੱਗੇ ਜਾ ਕੇ ਗੱਲ ਕਰਾਂਗੇ।
ਹੂੰ ਜੀ।
ਸੋ ਜਿਹੜੇ ਜੇ ਸ਼ੁਰੂਆਤ ਤੋਂ ਦੇਖੀਏ, ਸਭ ਤੋਂ ਪਹਿਲਾਂ ਕੋਈ ਵੀ ਇੰਡੀਵਿਜੂਅਲ ਹੈ ਜਿਹੜਾ ਰੈਫਿਊਜੀ ਕਲੇਮ ਕਰਦਾ ਕੈਨੇਡਾ ਦੇ ਅੰਦਰ, ਜਦੋਂ ਰੈਫਿਊਜੀ ਕਲੇਮ ਕਰਦਾ ਹੈ, ਉਸੇ ਵੇਲੇ ਜਿਸ ਦਿਨ ਉਹ ਕਲੇਮ ਫਾਈਲ ਕਰਦਾ ਹੈ, ਉਸੇ ਦਿਨ ਹੀ ਉਹਦੇ ਖਿਲਾਫ ਇੱਕ ਡਿਪਾਰਚਰ ਆਰਡਰ, ਦੇਸ਼ ਨਿਕਾਲੇ ਦਾ ਆਰਡਰ ਇਸ਼ੂ ਹੋ ਜਾਂਦਾ ਹੈ।
ਹੂੰ ਹੂੰ
ਪਰ ਉਹ ਇਨਫੋਰਸੇਬਲ ਨਹੀਂ ਹੁੰਦਾ, ਉਹ ਲਾਗੂ ਨਹੀਂ ਹੁੰਦਾ ਉਦੋਂ ਤੱਕ ਜਦੋਂ ਤੱਕ ਉਹਦੇ ਰਿਫਿਊਜੀ ਕਲੇਮ ਤੇ ਫੈਸਲਾ ਨਾ ਹੋ ਜਾਏ।
ਓਕੇ
ਜਦੋਂ ਉਹਦਾ ਰਿਫਿਊਜੀ ਕਲੇਮ ਮਨਜ਼ੂਰ ਹੋ ਗਿਆ ਤੇ ਫਿਰ ਜਿਹੜਾ ਉਹ ਡਿਪਾਰਚਰ ਆਰਡਰ ਹੈ ਉਹ ਕੈਂਸਲ ਹੋ ਜਾਂਦਾ ਹੈ।
ਹੂੰ ਹੂੰ
ਜੇ ਉਹ ਰਿਫਿਊਜੀ ਕਲੇਮ ਨਾ ਹੋ ਗਈ, ਉਸ ਤੋਂ ਬਾਅਦ ਜੋ ਉਹਦੀਆਂ ਅਪੀਲ ਪ੍ਰੋਸੈਸ ਹੈ ਜਿੱਦਾਂ ਉਹ ਖਤਮ ਹੋ ਗਈਆਂ, ਉਸ ਤੋਂ ਬਾਅਦ ਉਹਦੇ ਖਿਲਾਫ ਉਹ ਲਾਗੂ ਹੋ ਜਾਂਦਾ ਹੈ, ਇਨਫੋਰਸੇਬਲ ਹੋ ਜਾਂਦਾ ਉਹ ਲਾਗੂ।
ਜੀ। ਓਕੇ
ਸੋ ਜਿਹੜਾ ਕੋਈ ਵੀ ਰਿਫਿਊਜੀ ਕਲੇਮ ਕਰਦਾ ਹੈ, ਉਹ ਜਿਸ ਦਿਨ ਕਲੇਮ ਕਰਦਾ ਹੈ ਉਸੇ ਦਿਨ ਉਹਦੇ ਖਿਲਾਫ ਜਿਹੜਾ ਡਿਪਾਰਚਰ ਆਰਡਰ ਹੈ ਉਹ ਇਸ਼ੂ ਹੋ ਜਾਂਦਾ ਹੈ।
ਜੀ।
ਹੁਣ ਜੇ ਕਿਸੇ ਰੈਫਿਊਜੀ ਦਾ ਰੈਫਿਊਜੀ ਕਲੇਮ ਮਨਜ਼ੂਰ ਹੋ ਗਿਆ, ਮਨਜ਼ੂਰ ਹੋਣ ਤੋਂ ਬਾਅਦ ਉਹ ਪਰਮਨੈਂਟ ਰੈਜ਼ੀਡੈਂਟ ਚਲਿਆ ਬਣ ਗਿਆ।
ਜੀ।
ਉਹ ਤੋਂ ਬਾਅਦ ਉਹ ਆਪਣੇ ਉਸ ਮੁਲਕ ਚਲਿਆ ਗਿਆ ਜਿਸ ਤੋਂ ਉਹਨੇ ਕਿਹਾ ਸੀ ਕਿ ਮੈਨੂੰ ਪਨਾਹ ਦੀ ਲੋੜ ਹੈ, ਮੈਨੂੰ ਉੱਥੇ ਖਤਰਾ ਹੈਗਾ।
ਹੂੰ
ਜਦੋਂ ਹੀ ਉਹ ਉੱਥੇ ਵਾਪਸ ਜਾਂਦਾ ਹੈ ਤਾਂ ਇਹਦਾ ਮਤਲਬ ਉਹਨੇ ਉਹ ਮੁਲਕ ਦੀ ਪਨਾਹ ਵਾਪਸ ਲੈ ਲਈ ਹੈ, ਮਤਲਬ ਉਹਨੂੰ ਉੱਥੇ ਕੋਈ ਖਤਰਾ ਨਹੀਂ ਹੈਗਾ।
ਹੂੰ ਜੀ।
ਉਹ ਜਦੋਂ ਹੀ ਵਾਪਸ ਆਉਂਦਾ ਹੈ ਤਾਂ ਉਹਦੇ ਖਿਲਾਫ ਉਹਦਾ ਜੋ ਸਟੇਟਸ ਹੈਗਾ ਉਹ ਵਾਪਸ ਲੈਣ ਲਈ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ, ਕਿਉਂਕਿ ਇਹ ਦੋ ਹਜ਼ਾਰ ਬਾਰਾਂ ਦੇ ਵਿੱਚੋਂ ਰਿਫਿਊਜੀ ਰਿਫਾਰਮ ਐਕਟ ਲਾਗੂ ਹੋਣ ਤੋਂ ਬਾਅਦ ਇਹ ਕਾਰਵਾਈ ਕਰ ਦਿੱਤੀ ਗਈ ਸੀ ਕਿ ਜੇ ਉਹ ਰਿਫਿਊਜੀ ਕਲੇਮੈਂਟ ਨੂੰ ਉਹ ਦੇਸ਼ ਪਨਾਹ ਮਿਲ ਚੁੱਕੀ ਹੈ, ਹਾਲਾਤ ਸੁਖਾਵੇਂ ਹੋ ਗਏ, ਤਾਂ ਉਹ ਵਾਪਸ ਚਲੇ ਗਏ।
ਜੀ।
ਕਿਉਂ ਹੋਇਆ?
ਹੂੰ
ਕਿਉਂਕਿ ਪਹਿਲਾਂ ਦੋ ਹਜ਼ਾਰ ਬਾਰਾਂ ਤੋਂ ਪਹਿਲਾਂ ਲੋਕ ਰਿਫਿਊਜੀ ਕਲੇਮ ਕਰਦੇ ਸੀ, ਪੀਆਰ ਹੁੰਦੇ ਸੀ, ਅਗਲੇ ਦਿਨ ਇਹ ਜਿਹੜੇ ਉਹ ਆਪਦੇ ਦੇਸ਼ ਚਲੇ ਜਾਂਦੇ ਸੀ, ਕਿਉਂਕਿ ਕਾਨੂੰਨ 'ਚ ਕਿਤੇ ਨਹੀਂ ਸੀਗਾ ਕਿ ਉਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਜਾਵੇ।
ਹੂੰ ਚਲੇ ਜਾਂਦੇ ਸੀ।
ਪਰ ਉਹ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ।
ਹੂੰ
ਹੁਣ ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦਾ ਰਿਫਿਊਜੀ ਕਲੇਮ ਮਨਜ਼ੂਰ ਹੋ ਜਾਂਦਾ, ਉਹ ਉਸ ਮੁਲਕ ਚਲੇ ਜਾਂਦੇ ਨੇ। ਜਦੋਂ ਉਸ ਮੁਲਕ ਚਲੇ ਜਾਂਦੇ ਨੇ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਸ਼ੁਰੂ ਹੋ ਜਾਂਦੀ ਹੈ।
ਜੀ, ਤੇ ਸਰ ਕਾਲ ਲੈ ਲਈਏ।
ਜੀ ਜ਼ਰੂਰ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਕਿੱਥੋਂ ਗੱਲ ਕਰ ਰਹੇ ਹੋ ਤੇ ਕੀ ਸਵਾਲ ਪੁੱਛਣਾ ਚਾਹੁੰਦੇ ਹੋ?
ਮੈਂ ਰਾਜੇਸ਼ ਬੋਲਦਾ ਪਿਆ ਜੀ ਸਰੀ ਤੋਂ, ਤੇ ਮੈਂ ਕੇਅਰ ਗਿਵਰ ਦੀ ਇਨਕਮ ਦੇ ਬਾਰੇ ਚ ਪੁੱਛਣਾ ਚਾਹੁੰਦਾ ਸੀ ਸਾਹਿਬ ਜੀ ਨੂੰ।
ਜੀ।
ਮੇਰੀ ਫੈਮਿਲੀ ਦੇ ਵਿੱਚ ਮੈਂ, ਮੇਰੀ ਵਾਈਫ ਤੇ ਦੋ ਬੱਚੇ ਨੇ ਮੇਰੇ, ਇੱਕ ਸੱਤ ਸਾਲ ਦਾ ਤੇ ਇੱਕ ਤਿੰਨ ਸਾਲ ਦਾ। ਤੇ ਮੈਂ ਬੱਚਿਆਂ ਦੀ ਕੇਅਰ ਗਿਵਰ ਵਾਸਤੇ ਇੱਕ ਜੌਬ ਆਫਰ ਦੇਣਾ ਚਾਹੁੰਦਾ, ਇੱਕ ਵਿਜ਼ਟਰ ਹੈ ਇੱਥੇ ਕੈਨੇਡਾ ਦੇ ਵਿੱਚ ਹੀ ਉਸੇ ਨੂੰ। ਤੇ ਮੈਂ ਜਾਣਨਾ ਚਾਹੁੰਦਾ ਸੀਗਾ ਕਿ ਇਨਕਮ ਕਿੰਨੀ ਚਾਹੀਦੀ ਹੈ ਮੇਰੀ। ਜਿਸ ਤਰ੍ਹਾਂ ਸਰ ਨੇ ਦੱਸਿਆ ਸੀਗਾ ਕਿ ਲਗਭਗ ਪਚਾਸੀ ਹਜ਼ਾਰ ਇਨਕਮ ਚਾਹੀਦੀ ਹੁੰਦੀ ਹੈ।
ਹੂੰ
ਤੇ ਦੋ ਹਜ਼ਾਰ ਵੀਹ ਦੇ ਵਿੱਚ ਮੈਂ ਆਪਣੇ ਪੇਰੈਂਟਸ ਨੂੰ ਇਨਵਾਈਟ ਕੀਤਾ ਸੀ, ਪੀਜੀਪੀ ਜਿਹੜਾ ਹੈ ਸਿਸਟਮ ਮੈਂ ਵੀ ਕੀਤਾ ਸੀ ਤੇ ਮੇਰੀ ਵਾਈਫ ਨੇ ਵੀ ਕੀਤਾ ਸੀ ਅਪਲਾਈ।
ਹੂੰ
ਤੇ ਮੇਰੇ ਵਾਈਫ ਤੇ ਪੇਰੈਂਟਸ ਨੂੰ ਪੀਆਰ ਮਿਲ ਗਈ ਸੀ ਦੋ ਹਜ਼ਾਰ ਚੌਵੀ ਦੇ ਵਿੱਚ, ਤੇ ਉਹ ਆ ਕੇ ਆਪਣਾ ਪੀਆਰ ਕਾਰਡ ਲੈ ਗਏ ਨੇ।
ਜੀ।
ਤੇ ਇਹਨਾਂ ਚੀਜ਼ਾਂ ਦੇ ਨਾਲ ਵੀ ਇਨਕਮ ਉਹੀ ਪਚਾਸੀ ਹਜ਼ਾਰ ਚਾਹੀਦੀ ਹੈ ਜਾਂ ਕੁਝ ਫਰਕ ਪੈਂਦਾ ਇਨਕਮ ਨੂੰ, ਇਹ ਪੁੱਛਣਾ ਚਾਹੁੰਦਾ ਸੀ ਮੈਂ।
ਹਾਂਜੀ, ਕੋਈ ਫਰਕ ਨਹੀਂ ਪੈਂਦਾ, ਉਹ ਪਚਾਸੀ ਹਜ਼ਾਰ ਹੀ ਰਹੂਗੀ ਕਿਉਂਕਿ ਫੈਮਿਲੀ ਯੂਨਿਟ ਹੈ, ਤੁਸੀਂ ਹਸਬੈਂਡ ਵਾਈਫ ਤੇ ਦੋ ਬੱਚੇ ਹੈਗੇ ਨੇ। ਪਰ ਮੈਂ ਦੱਸਣਾ ਚਾਹੁੰਦਾ ਕਿ ਵਿਜ਼ਿਟਰ ਨੇ ਜਿਹੜੇ ਉਹ ਨਹੀਂ ਅਪਲਾਈ ਕਰ ਸਕਦੇ ਹੈਗੇ ਜੀ ਵਰਕ ਪਰਮਿਟ ਲਈ ਕੇਅਰ ਗਿਵਰ ਦਾ। ਸੋ ਜੋ ਵਿਜ਼ਿਟਰ ਜਿਹੜੇ ਨੇ ਉਹ ਅਗਸਤ ਤੋਂ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਅਪਲਾਈ ਕਰ ਸਕਦੇ ਸੀ। ਹੁਣ ਜੇ ਵਿਜ਼ਿਟਰ ਹੈ, ਤੁਸੀਂ ਉਹਨੂੰ ਐਲਐਮਆਈਏ ਲੈ ਕੇ ਵਰਕ ਪਰਮਿਟ ਦੇਣਾ ਚਾਹੁੰਦੇ ਹੋ ਕੇਅਰ ਗਿਵਰ ਦਾ, ਤਾਂ ਪੋਸੀਬਲ ਨਹੀਂ ਹੋਊਗਾ ਕਿਉਂਕਿ ਉਹ ਕਾਨੂੰਨ ਬਦਲ ਚੁੱਕਿਆ ਹੈਗਾ ਜੀ।
ਤੇ ਜਿਹੜੀ ਇਹ ਸਕੀਮ ਨਵੀਂ ਸਟਾਰਟ ਹੋਣੀ ਹੈ ਇਕੱਤੀ ਮਾਰਚ ਤੋਂ, ਉਹਦੇ ਵਿੱਚ ਵੀ ਨਹੀਂ ਦੇ ਸਕਦੇ ਜੀ ਅਸੀਂ?
ਹਾਂਜੀ, ਉਹਦੇ 'ਚ ਆਫਰ ਦੇ ਸਕਦੇ ਹੋ ਪ੍ਰੋਵਾਈਡਡ ਕਿ ਉਹਨਾਂ ਕੋਲ ਇੱਕ ਸਾਲ ਦਾ ਆਲਰੇਡੀ ਕੇਅਰ ਗਿਵਿੰਗ ਦਾ ਐਕਸਪੀਰੀਅੰਸ ਹੈਗਾ। ਸੋ ਉਹਨਾਂ ਕੋਲ ਐਕਸਪੀਰੀਅੰਸ ਹੈਗਾ ਜੀ ਪਹਿਲਾਂ?
ਹਾਂਜੀ, ਹੈਗਾ ਜੀ।
ਉਹ ਐਕਸਪੀਰੀਅੰਸ ਕਿਸ ਕੰਮ ਦਾ ਹੈਗਾ ਜੀ?
ਆਪਣਾ ਨਰਸਰੀ ਸਕੂਲ ਦੇ ਵਿੱਚ ਪੜ੍ਹਾਉਂਦੇ ਰਹੇ ਨੇ ਜੀ ਇੰਡੀਆ ਦੇ ਵਿੱਚ।
ਹਾਂਜੀ, ਨਰਸਰੀ ਨਰਸਰੀ ਸਕੂਲ 'ਚ ਪੜ੍ਹਾਉਣਾ ਕੇਅਰ ਗਿਵਿੰਗ ਨਹੀਂ ਹੈਗਾ, ਉਹ ਟੀਚਰ ਹੈਗੇ ਜੀ। ਸੋ ਉਹ ਐਕਸਪੀਰੀਅੰਸ ਉਹਨਾਂ ਦਾ ਵੈਲਿਡ ਐਕਸਪੀਰੀਅੰਸ ਨਹੀਂ ਮੰਨਿਆ ਜਾਊਗਾ।
Okay
ਜੇ ਬੱਚਿਆਂ ਲਈ ਕਰਨਾ ਤਾਂ ਕੇਅਰ ਗਿਵਿੰਗ ਐਕਸਪੀਰੀਅੰਸ ਚਾਹੀਦਾ, ਟੀਚਿੰਗ ਐਕਸਪੀਰੀਅੰਸ ਨਹੀਂ ਚਾਹੀਦਾ ਜੀ।
okay okay sir, okay, thank you sir, thank.
ਜੀ, ਧੰਨਵਾਦ ਕਾਲ ਕਰਨ ਦੇ ਜੀ ਜੀ ਸਰ।
ਸੋ ਇਹ ਇਹ ਵੀ ਆਪਾਂ ਜਦੋਂ ਪ੍ਰੋਗਰਾਮ ਸੀਗਾ, ਇਹ ਅ, ਗੱਲ ਦੱਸੀ ਸੀਗੀ, ਇਹ ਬਹੁਤ ਸਾਰੇ ਲੋਕਾਂ ਦੇ ਮਿਸਕਨਸੈਪਸ਼ਨਸ ਜਿਹੜੇ ਹੈਗੇ ਨੇ ਤੇ ਉਹ ਜਿਹੇ ਉਹਨਾਂ ਨੂੰ ਕਈ ਵਾਰੀ ਐਡਵਾਈਸ ਮਿਲਦਾ ਹੈਗਾ ਕਿ ਜਿੱਥੇ ਇਹ ਵੀ ਐਡਵਾਈਸ ਮਿਲ ਰਿਹਾ ਹੈ ਅ, ਗੁਰਜੀਤ, ਕਿ ਬਿਨਾਂ ਐਕਸਪੀਰੀਅੰਸ ਦੇ ਵੀ ਅਪਲਾਈ ਕਰ ਸਕਦੇ ਹੈਗੇ ਹੋ।
ਜੀ
ਸੋ ਇਹੋ ਜਿਹਾ ਕੁਝ ਨਹੀਂ ਹੈਗਾ ਜੀ। ਸੋ ਕਿਉਂਕਿ ਇਹ ਪਰਮਨੈਂਟ ਰੈਜ਼ੀਡੈਂਸ ਲਈ ਐਪਲੀਕੇਸ਼ਨ ਹੈ, ਸੋ ਉਸੇ ਤਰੀਕੇ ਨਾਲ ਇਹ ਦੇਖੀ ਜਾਣੀ ਹੈ।
ਜੀ
ਹੁਣ ਕਮਿੰਗ ਬੈਕ ਟੂ ਜਿਹੜਾ ਆਪਣਾ ਟਾਪਿਕ ਸੀਗਾ, ਸੋ ਜੇ ਰੈਫਿਊਜੀ ਕਲੇਮੈਂਟ ਵਾਪਸ ਉਸ ਮੁਲਕ ਚਲਿਆ ਜਾਂਦਾ ਤਾਂ ਉਹਦੇ ਖਿਲਾਫ ਵੀ ਇਹ ਕਾਰਵਾਈ ਸ਼ੁਰੂ ਕੀਤੀ ਜਾ ਸਕਦੀ ਹੈ।
ਜੀ ਜੀ ਜੀ
ਇਸ ਤੋਂ ਇਲਾਵਾ ਕੋਈ ਪਰਮਨੈਂਟ ਰੈਜ਼ੀਡੈਂਟ ਹੈਗਾ, ਉਹ ਕਿਸੇ ਕ੍ਰਿਮੀਨੈਲਿਟੀ 'ਚ ਇਨਵੋਲਵ ਹੋ ਗਿਆ ਤੇ ਉਹਦੀ ਕਨਵਿਕਸ਼ਨ ਹੋ ਗਈ, ਤੇ ਫਿਰ ਉਹਦੇ ਖਿਲਾਫ ਵੀ ਰਿਮੂਵਲ ਕਾਰਵਾਈ ਸ਼ੁਰੂ ਕੀਤੀ ਜਾ ਸਕਦੀ ਹੈ ਜੀ।
ਜੀ
ਜੇ ਛੇ ਮਹੀਨੇ ਤੋਂ ਵੱਧ ਦੀ ਸਜ਼ਾ ਹੋ ਜਾਂਦੀ ਹੈ ਕਿਸੇ ਪਰਮਨੈਂਟ ਰੈਜ਼ੀਡੈਂਟ ਨੂੰ, ਤਾਂ ਉਹਦੇ ਕੋਲ ਰਾਈਟ ਆਫ ਅਪੀਲ ਵੀ ਨਹੀਂ ਰਹਿੰਦਾ, ਉਹਦੇ ਖਿਲਾਫ ਵੀ ਰਿਮੂਵਲ ਕਾਰਵਾਈ ਹੈ ਜਿਹੜੀ ਉਹ ਸ਼ੁਰੂ ਕੀਤੀ ਜਾਂਦੀ ਹੈ। ਕੋਈ ਪਰਮਨੈਂਟ ਰੈਜ਼ੀਡੈਂਟ ਹੈ, ਉਹਨੇ ਮਿਸਰੈਪਰੈਜ਼ੈਂਟੇਸ਼ਨ ਕਰਕੇ, ਗਲਤ ਬਿਆਨੀ ਕਰਕੇ, ਝੂਠ ਬੋਲ ਕੇ ਇਮੀਗ੍ਰੇਸ਼ਨ ਲਈ ਹੈ, ਗਲਤ ਕਾਗਜ਼ ਦੇ ਕੇ ਇਮੀਗ੍ਰੇਸ਼ਨ ਲਈ ਹੈ, ਬਾਅਦ ਚ ਇਮੀਗ੍ਰੇਸ਼ਨ ਮਹਿਕਮੇ ਨੂੰ ਪਤਾ ਲੱਗਦਾ ਕਿ ਇਹਨੇ ਝੂਠੇ ਕਾਗਜ਼ ਲਾਏ ਸੀ, ਉਹਦੇ ਖਿਲਾਫ ਵੀ ਰਿਮੂਵਲ ਦੀ ਕਾਰਵਾਈ ਹੈ ਸ਼ੁਰੂ ਕੀਤੀ ਜਾ ਸਕਦੀ ਹੈ।
ਜੀ
ਉਵੇਂ ਸਿਮਿਲਰਲੀ ਕੋਈ ਵਰਕਰ ਹੈ, ਕੋਈ ਵਿਜ਼ਿਟਰ ਹੈ ਜੋ ਕਿਸੇ ਕ੍ਰਿਮੀਨੈਲਿਟੀ 'ਚ ਇਨਵੋਲਵ ਹੁੰਦਾ ਹੈ ਜਾਂ ਉਹ ਕੰਡੀਸ਼ਨਸ ਮੀਟ ਨਹੀਂ ਕਰਦਾ, ਉਹਨਾਂ ਦੇ ਖਿਲਾਫ ਇਹ ਦੇਸ਼ ਨਿਕਾਲੇ ਦੀ ਕਾਰਵਾਈ ਸ਼ੁਰੂ ਹੁੰਦੀ ਹੈਗੀ ਹੈ।
ਜੀ
ਸੋ ਲਗਭਗ ਕੈਨੇਡੀਅਨ ਸਿਟੀਜ਼ਨ ਨੂੰ ਛੱਡ ਕੇ ਬਾਕੀ ਸਾਰੇ ਇੰਡੀਵਿਜੂਅਲ ਦੇ ਖਿਲਾਫ ਦੇਸ਼ ਨਿਕਾਲੇ ਦੀ ਕਾਰਵਾਈ ਹੋ ਸਕਦੀ ਹੈਗੀ ਹੈ।
ਜੀ
ਹੁਣ ਜਿਹੜਾ ਪ੍ਰੋਸੈਸ ਹੈਗਾ, ਉਹ ਪਹਿਲਾਂ ਤਾਂ ਤੁਹਾਡੀ ਕਾਨੂੰਨੀ ਚਾਰਾਜੋਈ ਹੈ। ਸੋ ਜੇ ਆਪਾਂ ਪਰਮਨੈਂਟ ਰੈਜ਼ੀਡੈਂਟ ਦੀ ਗੱਲ ਕਰੀਏ ਕਿ ਉਹਨੇ ਕ੍ਰਿਮੀਨਲ ਕਨਵਿਕਸ਼ਨ ਹੋ ਗਈ, ਉਹਨੂੰ ਸਜ਼ਾ ਹੋ ਗਈ, ਚਾਹੇ ਉਹ ਫਾਈਨ ਹੋਇਆ, ਚਾਹੇ ਜੇਲ੍ਹ ਟਾਈਮ ਹੋਇਆ, ਚਾਹੇ ਪ੍ਰੋਬੇਸ਼ਨ ਹੋਈ, ਉਸ ਤੋਂ ਬਾਅਦ ਜਿਹੜੀ ਇਹ ਫਾਈਲ ਹੈ ਉਹ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਕੋਲੇ ਚਲੀ ਜਾਂਦੀ ਹੈ। ਉਹ ਉਹਨੂੰ ਇੱਕ ਪ੍ਰੋਸੀਜਰਲ ਫੇਅਰਨੈਸ ਮੌਕਾ ਦਿੰਦੇ ਨੇ, ਉਹ ਮੌਕਾ ਦਿੰਦੇ ਆ ਕਿ ਜਿੱਥੇ ਕਿ ਉਹ ਆਪਦਾ ਪੱਖ ਪੇਸ਼ ਕਰੇ ਸਕੇ, ਉਹਨੂੰ ਦੇਸ਼ ਚੋਂ ਕਿਉਂ ਨਾ ਕੱਢਿਆ ਜਾਵੇ। ਇਹ ਬੈਸਟ ਕੇਸ ਸਿਨੈਰੀਓ ਹੈਗਾ ਗੁਰਜੀਤ, ਜਿੱਥੇ ਜੇ ਤੁਸੀਂ ਆਪਦਾ ਪੱਖ ਪੇਸ਼ ਕਰ ਸਕਦੇ ਹੋ, ਹਿਊਮੈਨਿਟੇਰੀਅਨ ਗਰਾਊਂਡ ਦੱਸ ਸਕਦੇ ਹੋ, ਤਾਂ ਉਹ ਕਾਰਵਾਈ ਉੱਥੇ ਵੀ ਖਤਮ ਹੋ ਹੋ ਜਾਂਦੀ ਹੈ। ਪਰ ਜੇ ਉੱਥੇ ਨਹੀਂ ਹੁੰਦੀ ਤਾਂ ਫਿਰ ਉਹ ਇਮੀਗ੍ਰੇਸ਼ਨ ਅਪੀਲ ਇਮੀਗ੍ਰੇਸ਼ਨ ਡਿਵੀਜ਼ਨ ਦੇ ਵਿੱਚ ਕੇਸ ਚਲਿਆ ਜਾਂਦਾ ਹੈ। ਇਮੀਗ੍ਰੇਸ਼ਨ ਡਿਵੀਜ਼ਨ ਦੇ ਜੱਜ ਦੀ ਜਿਹੜੀ ਜੁਰਿਸਡਿਕਸ਼ਨ ਹੈ ਉਹ ਸਿਰਫ ਇੰਨੀ ਹੈ ਕਿ ਉਹ ਰਿਪੋਰਟ ਜਿਹੜੀ ਉਹਦੇ ਖਿਲਾਫ ਲਿਖੀ ਹੈ ਉਹ ਸਹੀ ਹੈ ਜਾਂ ਗਲਤ ਹੈ, ਉਹਨੇ ਉਸ ਤੇ ਫੈਸਲਾ ਕਰਨਾ। ਆਫ ਕੋਰਸ ਉਹਨੂੰ ਸਜ਼ਾ ਹੋਈ ਹੈ ਤਾਂ ਰਿਪੋਰਟ ਸਹੀ ਹੈਗੀ ਹੈ ਤੇ ਉਹਦੇ ਖਿਲਾਫ ਜਿਹੜਾ ਰਿਮੂਵਲ ਆਰਡਰ ਇਸ਼ੂ ਹੋ ਜਾਂਦਾ।
ਜੀ
ਕਿਉਂਕਿ ਉਹ ਪਰਮਨੈਂਟ ਰੈਜ਼ੀਡੈਂਟ ਆਫ ਕੈਨੇਡਾ ਹੈਗਾ, ਉਹਦੇ ਕੋਲ ਰਾਈਟ ਆਫ ਅਪੀਲ ਹੈ, ਉਹ ਤੀਹ ਦਿਨਾਂ ਦੇ ਵਿੱਚ ਵਿੱਚ ਉਹਨੂੰ ਅਪੀਲ ਕਰ ਸਕਦਾ ਹੈ ਤੇ ਫਿਰ ਉਹਦੇ ਉੱਤੇ ਸਟੇ ਆਫ ਕੰਡੀਸ਼ਨਸ ਲੱਗ ਜਾਂਦੀਆਂ ਨੇ ਕਿ ਉਹ ਚੰਗਾ ਸ਼ਹਿਰੀ ਬਣ ਕੇ ਦਿਖਾਵੇ, ਦੁਬਾਰੇ ਕ੍ਰਿਮੀਨਲ ਐਕਟੀਵਿਟੀ 'ਚ ਨਾ ਜਾਵੇ। ਉਹ ਕਾਰਵਾਈ ਨੂੰ ਦੇਖਦੇ ਹੋਏ ਤੇ ਉਹਦੇ ਖਿਲਾਫ ਜੇ ਦੋ ਜਾਂ ਤਿੰਨ ਸਾਲ ਦੀਆਂ ਕੰਡੀਸ਼ਨਸ ਹੁੰਦੀਆਂ ਨੇ, ਉਹ ਕੰਡੀਸ਼ਨਸ ਜੇ ਉਹ ਪੂਰੀਆਂ ਕਰ ਲੈਂਦੀਆਂ ਨੇ ਤਾਂ ਉਹਦੇ ਖਿਲਾਫ ਦੇਸ਼ ਨਿਕਾਲੇ ਦਾ ਆਰਡਰ ਵਾਪਸ ਹੋ ਜਾਂਦਾ, ਉਹ ਦੁਬਾਰੇ ਪਰਮਨੈਂਟ ਰੈਜ਼ੀਡੈਂਟ ਬਣ ਜਾਂਦਾ ਹੈਗਾ।
ਸਿਮਿਲਰਲੀ ਜੇ ਉਹਨੇ ਗਲਤ ਬਿਆਨੀ ਕੀਤੀ ਹੈ ਤਾਂ ਵੀ ਇਸੇ ਪ੍ਰੋਸੀਜਰ ਚੋਂ ਲੰਘਣਾ ਪਊਗਾ। ਉਹਦਾ ਕੇਸ ਆ, ਪਹਿਲਾਂ ਉਹ ਆਈਡੀ 'ਚ ਜਾਊਗਾ, ਜੇ ਆਈਡੀ 'ਚੋਂ ਜਿੱਤ ਜਾਂਦਾ ਫਿਰ ਗਾਹਾਂ ਨਹੀਂ ਜਾਊਗਾ, ਜਿੱਥੋਂ ਹਾਰ ਜਾਂਦਾ ਉਹ ਅਪੀਲ ਕਰ ਸਕਦਾ, ਫਿਰ ਉਹ ਪ੍ਰੋਸੀਜਰ ਅੱਗੇ ਵਧਦਾ ਰਹਿੰਦਾ। ਉਵੇਂ ਜਿਵੇਂ ਸਿਮਿਲਰਲੀ ਲਾਗੂ ਹੁੰਦਾ ਵਰਕਰ ਜਾਂ ਵਿਜ਼ਿਟਰ ਜਾਂ ਸਟੂਡੈਂਟ ਦੇ ਉੱਤੇ, ਜੇ ਉਹ ਕਿਸੇ ਵੀ ਕਾਰਵਾਈ 'ਚ ਫਸਦੇ ਹੈਗੇ ਨੇ।
ਜੀ।
ਹੁਣ ਜੇ ਤੁਸੀਂ ਆਪਣੇ ਸਾਰੀਆਂ ਲੀਗਲ ਆਪਸ਼ਨਸ ਨੇ ਉਹ ਖਤਮ ਕਰ ਚੁੱਕੇ ਹੈਗੇ ਹੋ, ਪਹਿਲਾਂ ਤਾਂ ਸਭ ਤੋਂ ਇੰਪੋਰਟੈਂਟ ਹੈ ਕਿ ਜਦੋਂ ਇਹ ਕਾਰਵਾਈਆਂ ਚੱਲ ਰਹੀਆਂ ਨੇ ਉਸੇ ਵੇਲੇ ਤੁਸੀਂ ਇੱਕ ਕੰਪੀਟੈਂਟ ਕਾਉਂਸਲ ਨੂੰ ਹਾਇਰ ਕਰੋ ਤਾਂ ਕਿ ਇਹ ਕਾਰਵਾਈ ਤੁਹਾਡੀ ਨਜਿੱਠੀ ਜਾ ਸਕੇ। ਤੇ ਦੂਜਾ ਮੈਂ ਦੱਸਣਾ ਚਾਹੁੰਦਾ ਜੀ, ਦੋ ਸਾਲ ਪਹਿਲਾਂ ਕਾਨੂੰਨ 'ਚ ਤਬਦੀਲੀ ਹੋ ਚੁੱਕੀ ਹੈ ਕੀ ਹੈ, ਜੇ ਤੁਹਾਡੇ ਕੋਲ ਐਲ ਥ੍ਰੀ ਸਪੈਸ਼ਲਾਈਜੇਸ਼ਨ ਲਾਇਸੈਂਸ ਹੈ ਤਾਂ ਹੀ ਉਹ ਤੁਸੀਂ ਕਲਾਇੰਟ ਨੂੰ ਇਹਨਾਂ ਮਾਮਲਿਆਂ 'ਚ ਰੈਪਰੈਜ਼ੈਂਟ ਕਰ ਸਕਦੇ ਹੋ, ਅਦਰਵਾਈਜ਼ ਨਹੀਂ ਕਰ ਸਕਦੇ।
ਜੀ।
ਕਰੀਬਨ ਚੌਦਾਂ ਹਜ਼ਾਰ ਇਮੀਗ੍ਰੇਸ਼ਨ ਕਾਉਂਸਲ ਹੈਗੇ ਨੇ ਕੈਨੇਡਾ ਦੇ ਵਿੱਚੋਂ ਗੁਰਜੀਤ, ਜਿਨ੍ਹਾਂ 'ਚ ਸਿਰਫ ਤੇਰਾਂ ਸੌ ਅਠਾਹਠ ਤੇਰਾਂ ਸੌ ਅਠਾਹਠ ਨੇ ਜਿਨ੍ਹਾਂ ਕੋਲ ਇਹ ਸਪੈਸ਼ਲਾਈਜੇਸ਼ਨ ਲਾਇਸੈਂਸ ਹੈਗਾ, ਉਹੀ ਤੁਹਾਨੂੰ ਇਹ ਮਾਮਲਿਆਂ 'ਚ ਰੈਪਰੈਜ਼ੈਂਟ ਕਰ ਸਕਦੇ ਆ ਜੀ।
ਜੀ, ਨੈਕਸਟ ਕਾਲ ਲੈਂਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ।
Hello
ਜੀ, ਤੁਸੀਂ Live ਜੁੜ ਚੁੱਕੇ ਹੋ ਜੀ, ਆਪਣਾ ਸਵਾਲ ਪੁੱਛ ਸਕਦੇ ਹੋ।
hello. हाँ जी, मेरा सवाल ये है कि लाइक मेरा बेटा है, वो थर्टीन इयर्स का है और मेरी फैमिली में मैं अपने ब्रदर को चाइल्ड केयर गिवर के थ्रू बुलाना चाहता हूँ, तो उसके लिए मेरी इनकम मिनिमम कितनी होनी चाहिए, जो कि मुझे क्लियर नहीं है, और वो इनकम कैसे डिसाइड होगी मेरी सीआरए के साथ लास्ट रिटर्न जो फाइल हुई है वो, और इसके लिए क्या एलएमआईए की ज़रूरत होगी या क्या प्रोसेस करना होगा एज ए एम्प्लॉयर मुझे?
ਜੀ। ਜੀ।
ਤੁਹਾਡਾ ਤੁਹਾਡੇ ਬ੍ਰਦਰ ਕੋਲ ਕੀ ਐਕਸਪੀਰੀਅੰਸ ਹੈਗਾ ਜੀ?
Thank you. हाँ जी, उनको सैलरी मिल रही है बैंक में और उनका एक्सपीरियंस, उन्होंने एक्चुअली चाइल्ड केयर में इग्नू से कोर्स किया हुआ है और पिछले
ਉਹਦਾ ਐਕਸਪੀਰੀਅੰਸ ਹੈਗਾ ਚਾਈਲਡ ਕੇਅਰ 'ਚ ਕਿ ਨਹੀਂ ਹੈਗਾ ਜੀ?
हाँ जी, एक्सपीरियंस है, that's right.
ਉਹ Experience ਕਦੋਂ ਦਾ ਹੈਗਾ ਤੇ ਉਹ ਵੈਰੀਫਾਈਬਲ ਹੈਗਾ? ਉਹਨੂੰ ਤਨਖਾਹ ਮਿਲ ਤਨਖਾਹ ਤਨਖਾਹ ਮਿਲਦੀ ਸੀਗੀ ਜੀ?
बिल्कुल वेरीफाइड। हाँ जी, बिल्कुल, बैंक में क्रेडिट होती है तनख्वाह।
ਤੇ ਉਹਨੂੰ ਫਾਰਮ ਸੋਲਾਂ ਮਿਲਦਾ ਹੈਗਾ ਜੀ?
हाँ जी, बिल्कुल।
ਤੇ ਉਹ ਇਨਕਮ ਟੈਕਸ ਰਿਟਰਨ ਫਾਈਲ ਕਰਦਾ ਜਿੱਥੋਂ ਡਿਕਲੇਅਰ ਕਰਦਾ ਜੀ?
बिल्कुल जी, बिल्कुल।
ਹਾਂਜੀ ਬਿਲਕੁਲ। ਤੇ ਇੱਕ ਸਾਲ ਤੋਂ ਕੰਮ ਕਰ ਰਹੇ ਨੇ ਜੀ ਉਹ?
हाँ जी, एक साल से ज़्यादा हो गया।
ਹਾਂਜੀ ਉਹ ਹਾਂਜੀ, ਤੇ ਪੰਜ ਬੈਂਡ ਉਹਦੇ ਅੰਗਰੇਜ਼ੀ ਚੋਂ ਆ ਜਾਣਗੇ।
हाँ जी।
ਬਹੁਤ ਵਧੀਆ ਜੀ। ਤੇ ਤੁਸੀਂ ਕਿਹਾ ਮੇਰੇ ਇੱਕ ਚਾਈਲਡ ਹੈਗਾ,
हाँ जी।
ਤੁਸੀਂ ਦੱਸਿਆ ਤੁਹਾਡੇ ਇੱਕ ਚਾਈਲਡ ਹੈਗਾ।
हाँ जी, मेरे दो चाइल्ड हैं, एक अठारह साल का है, वो मेरे को नहीं लगता एलिजिबल होगा उसके लिए, बट थर्टीन ईयर की एज के लिए अम, एक है थर्टीन, एक है एटीन।
ਹਾਂਜੀ, ਸੋ ਅਠਾਰਾਂ ਵਾਲਾ ਐਡਲਟ ਹੈ ਜੀ, ਉਹਨੂੰ ਫੈਮਿਲੀ 'ਚ ਕਾਊਂਟ ਨਹੀਂ ਕੀਤਾ ਜਾ ਸਕਦਾ। ਸੋ ਤੁਸੀਂ ਤਿੰਨ ਫੈਮਿਲੀ ਮੈਂਬਰ ਹੈਗੇ ਹੋ, ਹਸਬੈਂਡ, ਵਾਈਫ ਤੇ ਚਾਈਲਡ।
Four.
ਚਾਰ ਨਹੀਂ ਹੈਗੇ ਜੀ, ਉਹ ਐਡਲਟ ਹੋ ਚੁੱਕਿਆ, ਉਹਨੂੰ ਕਾਊਂਟ ਨਹੀਂ ਕੀਤਾ ਜਾ ਸਕਦਾ ਹੈਗਾ। ਸੋ ਹਸਬੈਂਡ, ਵਾਈਫ ਤੇ ਚਾਈਲਡ, ਤੁਹਾਨੂੰ ਸੱਤਰ ਹਜ਼ਾਰ ਇਨਕਮ ਚਾਹੀਦੀ ਹੈਗੀ ਹੈ ਜੀ। ਇਹ ਸੱਤਰ ਹਜ਼ਾਰ ਇਹ ਫੈਮਿਲੀ ਇਨਕਮ ਹੈਗੀ ਹੈ ਜੀ, ਤੁਸੀਂ ਤੇ ਤੁਹਾਡੀ ਵਾਈਫ ਦੀ ਦੋਵਾਂ ਦੀ ਕੰਬਾਈਨਡ ਇਨਕਮ ਹੋਊਗੀ। ਸੋ ਜਿਹੜੀ ਲਾਈਨ ਇੱਕ ਸੌ ਪੰਜਾਹ ਤੇ ਨੋਟਿਸ ਆਫ ਅਸੈਸਮੈਂਟ ਤੇ ਤੁਹਾਡੀ ਇਨਕਮ ਲਿਖੀ ਹੈ ਲਾਈਨ ਇੱਕ ਸੌ ਪੰਜਾਹ ਦੇ ਉੱਤੇ, ਉਹ ਇਨਕਮ ਤੁਹਾਡੀ ਮੰਨੀ ਜਾਊਗੀ ਜੀ।
राइट, ठीक। और ये जो है इनकम टैक्स रिटर्न जो हम फाइल करेंगे this year, will that be considered?
ਹਾਂਜੀ, ਸੋ ਜਿਹੜਾ ਵੀ ਸਾਲ ਐਪਲੀਕੇਸ਼ਨ ਕਰਨੀ ਹੈ, ਉਹ ਤੋਂ ਪਿਛਲੇ ਸਾਲ ਦੀ ਇਨਕਮ ਹੈ ਜਿਹੜੀ, ਉਹ ਤੁਹਾਡੀ ਇਨਕਮ ਮੰਨੀ ਜਾਂਦੀ ਹੈ ਜੀ।
Okay, इसमें एल एम आई ए का प्रोसेस करना पड़ता है या सीधे हम जॉब ऑफर कैसे दे सकते हैं?
ਹਾਂਜੀ, ਐਲਐਮਆਈਏ ਦਾ ਕੋਈ ਸੰਬੰਧ ਨਹੀਂ ਹੈਗਾ ਜੀ। ਸੋ ਤੁਸੀਂ ਜੌਬ ਆਫਰ ਕਰਨੀ ਹੈਗੀ ਹੈ ਤੇ ਉਹ ਤੋਂ ਬਾਅਦ ਉਹਦੀ ਇਮੀਗ੍ਰੇਸ਼ਨ ਹੋ ਚੁੱਕੀ ਜੀ। ਤੁਸੀਂ ਸਾਡੇ ਆਫਿਸ ਨੂੰ ਕੰਟੈਕਟ ਕਰ ਲਓ ਜੀ, ਤਾਂ ਕਿ ਉਹਦੇ ਕਾਗਜ਼ ਪੱਤਰ ਰਿਵਿਊ ਕਰਕੇ ਦੇਖੇ ਜਾ ਸਕਣ ਤੇ ਫਿਰ ਨਾਲੇ ਹੁਣੇ ਤੋਂ ਕਾਰਵਾਈ ਸ਼ੁਰੂ ਕੀਤੀ ਜਾਊਗੀ ਤਾਂ ਉਦੋਂ ਤੱਕ ਹੋਊਗੀ ਜੀ।
ठीक है,
ਸੋ ਜਦੋਂ ਐਪਲੀਕੇਸ਼ਨਸ ਖੁੱਲ ਗਈਆਂ, ਉਦੋਂ ਤੱਕ ਤਾਂ ਬਹੁਤ ਦੇਰੀ ਹੋ ਚੁੱਕੀ ਹੋਣੀ ਹੈ ਜੀ।
right, I agree with you, I agree with you, thank.
ਜੀ, ਧੰਨਵਾਦ ਕਾਲ ਕਰਨ ਦੇ ਲਈ। ਨੈਕਸਟ ਕਾਲ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਜੀ, ਕਿੱਥੋਂ ਗੱਲ ਕਰ ਰਹੇ ਹੋ ਤੇ ਕੀ ਸਵਾਲ ਪੁੱਛਣਾ ਚਾਹੁੰਦੇ ਹੋ?
ਹਾਂਜੀ, ਕੈਨੇਡਾ ਤੋਂ ਹੀ ਫੋਨ ਕਰ ਰਹੇ ਹਾਂ। ਮੈਂ ਤੁਹਾਨੂੰ ਕੁਐਸਚਨ ਪੁੱਛਣਾ ਚਾਹੁੰਦੀ ਹਾਂ ਕਿ ਮੇਰੀ ਸਿਸਟਰ ਹੈ, ਉਹ ਨਿਊਜ਼ੀਲੈਂਡ ਦੀ ਪਰਮਾਨੈਂਟ ਰੈਜ਼ੀਡੈਂਸ ਹੈਗੀ ਆ, ਉਹਦੇ ਕੋਲੇ ਹੈਲਥ ਕੇਅਰ ਦੀ ਐਜੂਕੇਸ਼ਨ ਹੈ ਤੇ ਉਹ ਸਾਡੇ ਕੋਲੇ ਵਿਜ਼ਿਟ ਕਰਨ ਆਈ ਹੋਈ ਹੈ ਤੇ ਮੈਂ ਆਪਣੀ ਸਿਸਟਰ ਨੂੰ ਇੱਥੇ ਨੈਣੀ ਪ੍ਰੋਗਰਾਮ ਅਪਲਾਈ ਕਰਾਉਣਾ ਚਾਹੁੰਦੀ ਹਾਂ, ਕੀ ਪੋਸੀਬਲ ਹੈ?
ਉਹਦਾ ਕੀ ਐਕਸਪੀਰੀਅੰਸ ਹੈਗਾ ਜੀ?
ਹਾਂਜੀ, ਉਹਨਾਂ ਕੋਲੇ ਉੱਥੇ ਅਠਾਰਾਂ ਸਾਲ ਦਾ ਐਕਸਪੀਰੀਅੰਸ ਹੈ ਨਿਊਜ਼ੀਲੈਂਡ ਵਿੱਚ, ਨਰਸਿੰਗ ਹੋਮ 'ਚ ਕੰਮ ਕੀਤਾ ਉਹਨਾਂ ਨੇ।
ਨਰਸਿੰਗ ਹੋਮ 'ਚ ਕੀ ਕੰਮ ਕਰਦੇ ਸੀ ਜੀ?
ਨਰਸਿੰਗ ਹੋਮ 'ਚ ਹੈਲਥ ਕੇਅਰ ਦਾ ਕੰਮ ਕਰਦੇ ਸੀ।
ਹਾਂਜੀ, ਹੈਲਥ ਕੇਅਰ 'ਚ ਕੀ ਕੰਮ ਕਰਦੇ ਸੀਗੇ? ਉਹਦੀ ਪੋਜੀਸ਼ਨ ਕੀ ਸੀ ਜੀ?
ਪੋਜੀਸ਼ਨ ਉਹਨਾਂ ਦੀ ਸੀਗੀ ਕਿ ਉਹ ਉੱਥੇ ਜਿੱਦਾਂ ਅਮ, ਬਜ਼ੁਰਗ ਹੁੰਦੇ, ਉਹਨਾਂ ਨੂੰ ਕੇਅਰਿੰਗ ਕਰਨਾ, ਫੂਡ, ਉਹਨਾਂ ਦੀ hygiene, everything।
Personal personal support worker ਜਾਂ ਹੈਲਥ ਕੇਅਰ ਏਡ ਸੀਗੇ ਜੀ ਉਹ?
ਹਾਂਜੀ, ਪਰਸਨਲ ਸਪੋਰਟ ਯਾ।
ਹਾਂਜੀ, ਬਿਲਕੁਲ ਜੀ, ਜ਼ਰੂਰ ਕਰ ਸਕਦੇ ਹੋ ਜੀ। ਤੇ ਤੁਹਾਡੇ ਇੱਥੇ ਫੈਮਿਲੀ ਮੈਂਬਰ ਕੌਣ ਹੈ ਜਿਹਦੇ ਲਈ ਤੁਸੀਂ ਉਹਨੂੰ ਹਾਇਰ ਕਰਨਾ ਚਾਹੁੰਦੇ ਹੋ?
ਅਸੀਂ ਇੱਥੇ ਬ੍ਰਦਰ ਸਿਸਟਰ ਸਾਰੇ ਹੀ ਇੱਥੇ ਆ, ਉਹ ਇਕੱਲੀ ਉੱਥੇ ਨਿਊਜ਼ੀਲੈਂਡ 'ਚ ਹੈ।
ਨਹੀਂ ਜੀ, ਤੁਸੀਂ ਹਾਇਰ ਕਿਸ ਦੀ ਸੇਵਾ ਲਈ ਕਰਨਾ ਚਾਹੁੰਦੇ ਹੋ, ਬੱਚਿਆਂ ਲਈ ਜਾਂ ਬਜ਼ੁਰਗਾਂ ਲਈ ਜੀ?
ਅਹ ਬੱਚਿਆਂ ਲਈ ਮੋਸਟਲੀ ਯਾ।
ਹਾਂਜੀ, ਕੌਣ ਕੌਣ ਫੈਮਿਲੀ, ਬੱਚਿਆਂ ਦੀ ਉਮਰ ਕਿੰਨੀ ਹੈ ਜੀ?
ਬੱਚਿਆਂ ਦੀ ਉਮਰ ਉਹਨਾਂ ਦੀ ਚਾਰ ਤੋਂ ਲੈ ਕੇ I think ਛੇ ਸਾਲ ਯਾ।
ਦੋ ਬੱਚੇ ਹੈ ਜੀ।
ਜੀ।
ਸੋ ਹਸਬੈਂਡ ਵਾਈਫ ਤੇ ਦੋ ਬੱਚੇ, ਉਹਨਾਂ ਦੀ ਇਨਕਮ ਪਚਾਸੀ ਹਜ਼ਾਰ ਹੋਣੀ ਚਾਹੀਦੀ ਹੈ ਜੀ।
ਓਕੇ, ਠੀਕ ਹੈ। ਸੋ ਪਚਾਸੀ ਹਜ਼ਾਰ ਇੱਥੋਂ ਦੇ ਡਾਲਰ, ਨਾ ਕਿ ਨਿਊਜ਼ੀਲੈਂਡ।
ਨਿਊਜ਼ੀਲੈਂਡ ਨਾਲ ਕੋਈ ਸੰਬੰਧ ਨਹੀਂ ਜੀ। ਜਿਹੜਾ EMPLOYER ਹੈ, ਤਨਖਾਹ ਉਹਨੇ ਦੇਣੀ ਹੈ, ਕੈਨੇਡਾ ਦੇ ਅੰਦਰ ਉਹਦੀ ਇਨਕਮ ਹੋਣੀ ਚਾਹੀਦੀ ਹੈ। ਜਿਹਦੇ ਬੱਚਿਆਂ ਲਈ ਹਾਇਰ ਕਰ ਰਹੇ ਹੋ, ਉਸ ਮਾਂ ਪਿਓ ਦੀ ਇਨਕਮ ਪਚਾਸੀ ਹਜ਼ਾਰ ਹੋਣੀ ਚਾਹੀਦੀ ਹੈ ਜੀ।
Alright, okay, thank you, no problem, thank.
ਜੀ, ਧੰਨਵਾਦ ਕਾਲ ਕਰਨ ਦੇ ਲਈ। ਨੈਨੀ ਨੂੰ ਲੈ ਕੇ ਅੱਜ ਕਾਫੀ ਸਵਾਲ ਆ ਰਹੇ ਨੇ।
ਹਾਂਜੀ, because ਜਿਹੜਾ ਸੋਸ਼ਲ ਮੀਡੀਆ ਹੈਗਾ, ਸੋਸ਼ਲ ਮੀਡੀਆ ਨੇ ਉੱਥੇ ਇੰਨੀ ਜ਼ਿਆਦਾ ਮਿਸਕਨਸੈਪਸ਼ਨਸ, ਮਿਸ ਇਨਫੋਰਮੇਸ਼ਨ, ਰੋਂਗ ਇਨਫੋਰਮੇਸ਼ਨ ਫੈਲਾਤੀ ਹੈ ਕਿ ਜਿੱਥੇ ਇੰਡੀਵਿਜੂਅਲਸ ਨੂੰ ਇਹੀ ਨਹੀਂ ਪਤਾ ਕਿ ਸਹੀ ਕੀ ਹੈਗਾ।
ਬਿਲਕੁਲ ਸਰ। ਹੂੰ ਜੀ।
ਇਸ ਲਈ ਮੈਂ ਆਲਵੇਜ਼ ਸਲਾਹ ਦਿੰਦਾ ਹੁੰਦਾ ਜੀ ਕਿ ਆ ਕੇ ਅਪਾਇੰਟਮੈਂਟ ਬਣਾ ਕੇ ਤੇ ਮੀਟਿੰਗ ਕਰਕੇ ਆਪਦੀ ਗੱਲਬਾਤ ਡਿਸਕਸ ਕਰੋ, ਉਹ ਤੋਂ ਬਾਅਦ ਹੀ ਪਤਾ ਚੱਲੂਗਾ।
ਹੂੰ
ਅਦਰਵਾਈਜ਼ ਜਿਵੇਂ ਉਹਨਾਂ ਨੇ ਪਹਿਲਾਂ ਗੱਲ ਕੀਤੀ ਸੀ ਕਿ ਕਿ ਉਹ ਇੱਥੇ ਵਿਜ਼ਿਟਰ ਨੇ ਤੇ ਉਹਨੂੰ ਕਰਨਾ ਚਾਹੁੰਦੇ ਆ, ਤੇ ਫਿਰ ਉਹ ਨਹੀਂ ਹੋ ਸਕਦਾ।
ਹੂੰ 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 ਜੀ।
ਉਹ ਕਾਨੂੰਨ ਲੰਘੇ ਨੂੰ ਬਹੁਤ ਪੁਰਾਣਾ ਟਾਈਮ ਹੋ ਚੁੱਕਿਆ ਜੀ।
ਜੀ। ਜੀ, ਤੇ ਨਾਲੇ ਸਰ, ਜਿਵੇਂ ਕਿ ਗੱਲ ਕਰੀਏ, ਜੇਕਰ ਕਿਸੇ ਨੂੰ ਅਰੈਸਟ ਵਾਰੰਟ ਇਸ਼ੂ ਹੁੰਦਾ ਆ ਤਾਂ ਐਟ ਅ ਟਾਈਮ, ਮਤਲਬ ਉਸ ਤੋਂ ਬਾਅਦ ਉਹਨੂੰ ਕੀ ਕਾਰਵਾਈ ਕਰਨੀ ਚਾਹੀਦੀ ਹੈ, ਕਿਸ ਦੇ ਕੋਲ ਜਾਣਾ ਚਾਹੀਦਾ ਆ?
ਬਿਲਕੁਲ ਜੀ। ਸੋ ਜਦੋਂ ਹੀ ਪਹਿਲਾਂ ਤੋਂ ਜਦੋਂ ਅਰੈਸਟ ਵਾਰੰਟ ਕਿਸੇ ਦੇ ਖਿਲਾਫ ਹੁੰਦਾ, ਕੋਈ ਕੋਈ ਨਾ ਕੋਈ ਨਾ ਕੰਡੀਸ਼ਨ ਬ੍ਰੀਚ ਕੀਤੀ ਹੈ, ਉਹਨੂੰ ਤਾਂ ਅਰੈਸਟ ਵਾਰੰਟ ਇਸ਼ੂ ਹੋਇਆ ਹੈਗਾ।
ਹੂੰ ਜੀ। ਹੂੰ
ਸੋ ਪਹਿਲਾਂ ਤਾਂ ਨੌਬਤ ਨਾ ਪਹੁੰਚੇ ਉੱਥੇ ਤੱਕ ਕਿ ਉਹਦੇ ਖਿਲਾਫ ਅਰੈਸਟ ਵਾਰੰਟ ਇਸ਼ੂ ਹੋਵੇ।
ਹੂੰ ਜੀ।
ਸੋ ਜਦੋਂ ਇਹ ਕਾਰਵਾਈ ਚੱਲਦੀ ਹੈ, ਤੁਸੀਂ ਇਹਦੇ ਵਿੱਚ ਪਾਰਟਿਸਿਪੇਟ ਕਰੋ, ਅਰੈਸਟ ਵਾਰੰਟ ਨਹੀਂ ਇਸ਼ੂ ਹੋਊਗਾ ਜੀ, ਕਿਉਂਕਿ ਤੁਸੀਂ ਕੰਪਲਾਈ ਕਰ ਰਹੇ ਹੋ ਜੋ ਤੁਹਾਨੂੰ ਕੰਪਲਾਈਂਸ ਕਰਨ ਲਈ ਕਿਹਾ ਜਾ ਰਿਹਾ, ਤੁਹਾਨੂੰ ਸੱਦਿਆ ਜਾ ਰਿਹਾ, ਤੁਸੀਂ ਜਾ ਕੇ ਗੱਲ ਕਰ ਰਹੇ ਹੋ, ਤੁਹਾਨੂੰ ਕਾਰਵਾਈ ਕੋਈ ਕਾਗਜ਼ ਪੱਤਰ ਮੰਗਿਆ ਜਾ ਰਿਹਾ, ਤੁਸੀਂ ਦੇ ਰਹੇ ਹੋ, ਤੁਸੀਂ ਕੋਈ ਕਾਨੂੰਨ ਨਹੀਂ ਤੋੜ ਰਹੇ, ਤਾਂ ਕਿਉਂ ਅਰੈਸਟ ਕਰਨਗੇ ਜੀ?
ਹੂੰ ਹੂੰ ਓਕੇ। ਹੂੰ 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 ਹੂੰ
ਜਦੋਂ ਤੁਸੀਂ ਬ੍ਰੀਚ ਕਰੋਗੇ ਜਾਂ ਜਿੱਥੇ ਤਿੰਨ ਗਰਾਊਂਡਸ ਨੇ ਕਿਸੇ ਨੂੰ ਅਰੈਸਟ ਕਰਨ ਲਈ, ਸਭ ਤੋਂ ਪਹਿਲਾਂ ਤਾਂ ਆਇਡੈਂਟੀਟੀ ਹੈਗਾ ਕਿ ਉਹ ਬੰਦਾ ਜੋ ਕਹਿ ਰਿਹਾ ਉਹ ਹੈ ਨਹੀਂ।
ਹੂੰ ਹੂੰ ਹੂੰ
ਦੂਜਾ ਹੈਗਾ ਕਿ ਉਹਨੇ ਜਿਹੜਾ ਸੁਸਾਇਟੀ ਨੂੰ ਰਿਸਕ ਹੈ, ਤੇ ਤੀਜਾ ਉਹ ਫਲਾਈਟ ਰਿਸਕ ਹੈ, ਮਤਲਬ ਕਿ ਭੱਜ ਜੂਗਾ ਜਦੋਂ ਉਹਨੂੰ ਸੱਦਿਆ ਜਾਊਗਾ ਤੇ ਉਹ ਹਾਜ਼ਰ ਨਹੀਂ ਹੋਊਗਾ।
ਹੂੰ ਹੂੰ ਨਹੀਂ।
ਸੋ ਜਦੋਂ ਹੀ ਹਾਜ਼ਰ ਹੋਣੇ ਹੋ, ਤੁਹਾਨੂੰ ਕਿਉਂ ਫੜੂਗਾ ਜੀ?
ਹੂੰ
ਹੁਣ ਜੇ ਤੁਹਾਡੇ ਖਿਲਾਫ ਅਰੈਸਟ ਵਾਰੰਟ ਇਸ਼ੂ ਹੋ ਚੁੱਕਿਆ ਹੈਗਾ, ਤਾਂ ਸਭ ਤੋਂ ਪਹਿਲਾਂ ਹੈਗਾ ਕਿ ਉਹ ਅਰੈਸਟ ਵਾਰੰਟ ਨੂੰ ਐਗਜ਼ੀਕਿਊਟ ਕਰਾਉਣ ਦੀ ਜ਼ਰੂਰਤ ਹੈ, ਮਤਲਬ ਕਿ ਉਹ ਉਹਨੂੰ ਕਾਰਵਾਈ ਪੂਰੀ ਕਰਨ ਦੀ ਜ਼ਰੂਰਤ ਹੈ ਤਾਂ ਕਿ ਉਹ ਕੈਂਸਲ ਹੋਵੇ ਤੇ ਤੁਹਾਡੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਹੋਵੇ।
ਹੂੰ ਜੀ।
ਜਦੋਂ ਵੀ ਕਿਸੇ ਦੇ ਖਿਲਾਫ ਅਰੈਸਟ ਵਾਰੰਟ ਹੁੰਦਾ ਇਸ਼ੂ ਹੁੰਦਾ, ਉਹ ਕੈਨੇਡਾ ਵਾਈਡ ਹੁੰਦਾ ਜੀ।
ਹੂੰ
ਉਹ ਇਹ ਨਹੀਂ ਹੈਗਾ ਕਿ ਓਨਟਾਰੀਓ 'ਚ ਰਹਿੰਦੇ ਹੋ ਇੱਥੇ ਹੀ ਹੈ, ਉਹ ਪੂਰੇ ਕੈਨੇਡਾ ਦੇ ਵਿੱਚ ਹੋਊਗਾ।
ਹੂੰ ਜੀ।
ਤੁਸੀਂ ਕਾਰ ਚਲਾ ਰਹੇ ਹੋ ਤੇ ਪੁਲਿਸਮੈਨ ਨੇ ਤੁਹਾਨੂੰ ਰੋਕਿਆ, ਰੋਕਣ ਤੋਂ ਬਾਅਦ ਜਦੋਂ ਉਹਨੇ ਚੈੱਕ ਕਰਨਾ ਸਿਸਟਮ ਨੂੰ, ਜਿਹੜਾ ਸੀ ਪੀ ਆਈ ਸੀ ਹੈਗਾ, Canadian Police Information Centre database ਹੈ, ਉਹ ਸਾਰੇ ਪੁਲਿਸਮੈਨ ਦੀ ਕਾਰ ਦੇ ਵਿੱਚ ਹੈ।
ਹੂੰ ਹੂੰ ਜੀ। ਹੂੰ
ਜਦੋਂ ਉਹਨੇ ਦੇਖਣਾ ਹੈਗਾ ਤਾਂ ਉਹਨੂੰ ਅਰੈਸਟ ਵਾਰੰਟ ਦਿਖੂਗਾ, ਉਹਨੇ ਤੁਹਾਨੂੰ ਗ੍ਰਿਫਤਾਰ ਕਰਨਾ। ਉਹ ਗ੍ਰਿਫਤਾਰ ਕਰਨ ਤੋਂ ਬਾਅਦ ਤੁਹਾਨੂੰ ਇਸ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੂੰ ਦੇ ਦੇਣਾ ਹੈਗਾ।
ਹੂੰ ਜੀ।
ਕਿਸੇ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਹੈ ਤਾਂ ਵਿਦਇਨ ਅਠਤਾਲੀ ਆਵਰਸ ਉਹਦਾ ਡਿਟੈਂਸ਼ਨ ਰਿਵਿਊ ਹੋਣਾ ਜ਼ਰੂਰੀ ਹੈ, ਮਤਲਬ ਉਹਦੀ ਜ਼ਮਾਨਤ ਦੀ ਪੇਸ਼ੀ ਹੋਣੀ ਜ਼ਰੂਰੀ ਹੁੰਦੀ ਹੈ।
ਹੂੰ ਓਕੇ।
ਸੋ ਜੇ ਜ਼ਮਾਨਤ ਦੀ ਪੇਸ਼ੀ ਹੁੰਦੀ ਹੈ ਤੇ ਉੱਥੇ ਤੁਹਾਨੂੰ ਕੋਈ ਜ਼ਮਾਨਤ ਦੇਣ ਵਾਲਾ ਹੈਗਾ ਤੇ ਫਿਰ ਤੁਹਾਨੂੰ ਰਿਹਾ ਕਰ ਦਿੱਤਾ ਜਾਂਦਾ ਹੈਗਾ।
ਹੂੰ ਓਕੇ।
ਜਦੋਂ ਵੀ ਤੁਸੀਂ ਡਿਟੈਂਸ਼ਨ ਸੈਂਟਰ ਦੇ ਵਿੱਚ ਹੁੰਦੇ ਹੋ ਤਾਂ ਤੁਹਾਨੂੰ ਉੱਥੇ ਫੋਨ ਦੀ ਸਹੂਲਤ ਹੁੰਦੀ ਹੈ, ਤੁਹਾਨੂੰ ਰਾਈਟ ਟੂ ਕਾਉਂਸਲ ਹੈਗਾ, ਤੇ ਤੁਸੀਂ ਕਦੇ ਵੀ ਜੇ ਮੈਨੂੰ ਹਾਇਰ ਕਰਨਾ ਚਾਹੁੰਦੇ ਹੋ, ਮੇਰੇ ਆਫਿਸ ਨੂੰ ਕਾਲ ਕਰ ਸਕਦੇ ਹੋ, ਜੇਲ੍ਹ ਦੇ ਵਿੱਚੋਂ ਕਾਲ ਕਰ ਸਕਦੇ ਹੋ, ਉਹ ਫ੍ਰੀ ਕਾਲ ਹੁੰਦੀ ਹੈ ਜੀ।
ਹੂੰ ਹੂੰ ਜੀ।
ਉਸ ਤੋਂ ਬਾਅਦ ਜੇ ਤਾਂ ਮੈਂ ਇੱਥੇ ਟੋਰਾਂਟੋ 'ਚ ਹੁੰਦਾ ਤਾਂ ਤਾਂ ਮੈਂ ਡਿਟੈਂਸ਼ਨ ਸੈਂਟਰ ਜਾਂ ਜੇਲ੍ਹ 'ਚ ਖੁਦ ਜਾ ਕੇ ਆਪਦੇ ਕਲਾਇੰਟ ਨੂੰ ਮਿਲ ਸਕਦਾ, ਪਰ ਕਈ ਵਾਰੀ ਹੁੰਦਾ ਕਿ ਮੈਨੀਟੋਬਾ ਜਾਂ ਸਸਕੈਚੁਅਨ ਕਿਤੇ ਦੂਰ ਦੁਰਾਡੇ ਹੈ, ਤਾਂ ਫਿਰ ਉੱਥੇ ਵੀਡੀਓ ਕਾਨਫਰੰਸ ਨਾਲ ਵੀ ਗੱਲ ਹੋ ਸਕਦੀ ਹੁੰਦੀ ਹੈ।
ਹੂੰ ਹੂੰ ਜੀ। ਹੂੰ
ਤੇ ਅੱਜ ਕੱਲ੍ਹ ਜਿੰਨੀਆਂ ਵੀ ਹੀਅਰਿੰਗਸ ਨੇ, ਉਹ ਸਾਰੀਆਂ ਦੀਆਂ ਸਾਰੀਆਂ ਵੀਡੀਓ ਦੇ ਥਰੂ ਹੀ ਹੁੰਦੀਆਂ ਨੇ, ਸੋ ਪਰਸਨਲ ਪੇਸ਼ੀ ਦੀ ਲੋੜ ਨਹੀਂ ਪੈਂਦੀ ਹੈਗੀ ਹੈ।
ਓਕੇ। ਹੂੰ ਹੂੰ
ਹੁਣ ਜੇ ਉਹ ਤੁਹਾਡੀ ਉਹ ਪੇਸ਼ੀ ਦੇ ਵੀ ਤੁਹਾਡੀ ਜ਼ਮਾਨਤ ਨਹੀਂ ਹੁੰਦੀ, ਤਾਂ ਅਗਲੀ ਪੇਸ਼ੀ ਸੱਤਾਂ ਦਿਨਾਂ ਬਾਅਦ ਹੁੰਦੀ ਹੈ। ਉਸ ਤੋਂ ਬਾਅਦ ਜੇ ਉੱਥੇ ਵੀ ਨਹੀਂ ਹੁੰਦੀ, ਤੇ ਫਿਰ ਹਰ ਤੀਹਵੇਂ ਦਿਨ ਤੁਹਾਡੀ ਜਿਹੜੀ ਪੇਸ਼ੀ ਹੁੰਦੀ ਹੈ। ਜੇ ਤੁਹਾਨੂੰ ਕੋਈ ਜ਼ਮਾਨਤ ਦੇਣ ਵਾਲਾ ਲੱਭ ਜਾਂਦਾ, ਤਾਂ ਤੁਹਾਨੂੰ ਜਿਹੜਾ ਬਾਹਰ ਰਿਹਾ ਕਰ ਦਿੱਤਾ ਜਾਂਦਾ ਹੈਗਾ। ਹੁਣ ਜੇ ਤੁਹਾਡੇ ਖਿਲਾਫ ਅਰੈਸਟ ਵਾਰੰਟ ਹੈਗਾ, ਖਾਸ ਕਰਕੇ ਮੈਂ ਦੱਸਣਾ ਚਾਹੁੰਦਾ ਇੰਡੀਆ ਤੋਂ ਆਏ ਹੋਏ ਲੋਕਾਂ ਨਾਲ, ਤੇ ਤੁਹਾਡਾ ਪਾਸਪੋਰਟ ਐਕਸਪਾਇਰ ਹੋ ਚੁੱਕਿਆ ਹੈਗਾ, ਤਾਂ ਤੁਹਾਨੂੰ ਰਿਮੂਵ ਨਹੀਂ ਕੀਤਾ ਜਾ ਸਕਦਾ। ਸੋ ਸਭ ਤੋਂ ਪਹਿਲਾਂ ਸਮਝਣ ਦੀ ਗੱਲ ਹੈ ਕਿ ਜਿਹੜਾ ਸੁਸਾਇਟੀ 'ਚ ਡਰ ਹੈ ਕਿ ਤੁਹਾਨੂੰ ਫੜ ਕੇ ਇਮੀਗ੍ਰੇਸ਼ਨ ਭੇਜ ਦੂਗੀ, ਇਦਾਂ ਨਹੀਂ ਹੈਗਾ ਗੁਰਜੀਤ।
ਓਕੇ। ਹੂੰ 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 Okay.
There is a process, ਉਹ ਪ੍ਰੋਸੈਸ ਨੂੰ ਫੋਲੋ ਕਰਨਾ ਜ਼ਰੂਰੀ ਹੈ।
ਹੂੰ
ਹੁਣ ਜੇ ਤੁਸੀਂ ਰਿਮੂਵਲ ਦੇ ਥੱਲੇ ਹੈਗੇ ਹੋ ਤੇ ਤੁਹਾਡਾ ਪਾਸਪੋਰਟ ਵੈਲਿਡ ਨਹੀਂ ਹੈਗਾ, ਉਹ ਭੇਜਣਗੇ ਕਿੱਥੇ ਜੀ?
ਹੂੰ
ਬਿਨਾਂ ਪਾਸਪੋਰਟ ਤੋਂ ਜਹਾਜ਼ ਕਿਹਨੇ ਚੜ੍ਹਨ ਦੇਣਾ? ਇੰਡੀਅਨ ਮੰਨਣਾ ਕਿਵੇਂ ਹੈ ਸਾਡਾ ਬੰਦਾ।
ਬਿਲਕੁਲ।
ਸੋ ਜੇ ਤੁਸੀਂ ਤੁਹਾਨੂੰ ਕਦੇ ਵੀ ਇਮੀਗ੍ਰੇਸ਼ਨ ਨੇ ਬੁਲਾਇਆ ਸੀ, ਤੁਸੀਂ ਉਹ ਕਾਰਵਾਈ 'ਚ ਹਿੱਸਾ ਨਹੀਂ ਪਾਇਆ, ਉਸ ਤੋਂ ਬਾਅਦ ਤੁਸੀਂ ਉਹਨੂੰ ਤੁਹਾਡੇ ਖਿਲਾਫ ਅਰੈਸਟ ਵਾਰੰਟ ਇਸ਼ੂ ਹੋ ਗਿਆ, ਤਾਂ ਸਭ ਤੋਂ ਪਹਿਲਾਂ ਉਹਨੂੰ ਅਰੈਸਟ ਵਾਰੰਟ ਨੂੰ ਐਗਜ਼ੀਕਿਊਟ ਕਰਾਇਆ ਜਾਵੇ। ਜਦੋਂ ਐਗਜ਼ੀਕਿਊਟ ਹੋਊਗਾ ਤਾਂ ਦੇਖਣਗੇ ਕਿ ਇੰਪੈਡਮੈਂਟ ਹੈ, ਰੋਕ ਹੈ, ਤੁਹਾਨੂੰ ਨਹੀਂ ਭੇਜਿਆ ਜਾ ਸਕਦਾ, ਤੁਹਾਡਾ ਪਾਸਪੋਰਟ ਵੈਲਿਡ ਹੈ, ਉਹਨਾਂ ਨੇ ਤੁਹਾਨੂੰ ਕੋਈ ਗ੍ਰਿਫਤਾਰ ਨਹੀਂ ਕਰਨਾ।
ਓਕੇ।
ਉਹ ਤੁਹਾਨੂੰ ਕੰਡੀਸ਼ਨ ਕਹਿ ਜਾਣਗੇ ਕਿ ਮਹੀਨੇ ਜਾਂ ਦੋ ਮਹੀਨੇ 'ਚ ਇੱਕ ਵਾਰੀ ਹਾਜ਼ਰੀ ਲਾ ਕੇ ਜਾਇਆ ਕਰ, ਤੇ ਉਸ ਤੋਂ ਬਾਅਦ ਤੁਹਾਨੂੰ ਵਰਕ ਪਰਮਿਟ ਮਿਲ ਜਾਣਾ, ਤੁਸੀਂ ਆਪਣੀ ਕਾਰਵਾਈ ਹੈ ਜ਼ਿੰਦਗੀ ਦੀ ਉਹ ਤੋਰ ਸਕਦੇ ਹੋ।
ਹੂੰ ਜੀ। ਜੀ।
ਸੋ ਜੇ ਤੁਹਾਡਾ ਪਾਸਪੋਰਟ ਵੈਲਿਡ ਹੈਗਾ, ਫਿਰ ਕੋਈ ਇੰਪੈਡਮੈਂਟ ਨਹੀਂ, ਫਿਰ ਤੁਹਾਨੂੰ ਰਿਮੂਵ ਕੀਤਾ ਜਾ ਸਕਦਾ ਹੈਗਾ।
ਹੂੰ
ਉਹਦੇ ਲਈ ਇੱਕ ਡੈਫਰਲ ਦਾ ਪ੍ਰੋਸੈਸ ਹੈਗਾ। ਜੇ ਤੁਹਾਡਾ ਇੱਥੇ ਕੋਈ ਕਾਰੋਬਾਰ ਹੈ, ਤੁਹਾਡਾ ਘਰ ਮਕਾਨ ਹੈ, ਤੁਸੀਂ ਕਾਰ ਵੇਚਣੀ ਹੈ, ਕੁਝ ਵੀ ਕਰਨਾ, ਤੁਹਾਨੂੰ ਅੱਗੇ ਪਾਇਆ ਜਾ ਸਕਦਾ, ਡੈਫਰ ਕੀਤਾ ਜਾ ਸਕਦਾ। ਜੇ ਉਹ ਤੁਸੀਂ ਬਿਮਾਰ ਹੋ, ਤੁਸੀਂ ਨਹੀਂ ਟਰੈਵਲ ਕਰ ਸਕਦੇ, ਕਿੰਨੀਆਂ ਚੀਜ਼ਾਂ ਹੋ ਸਕਦੀਆਂ ਨੇ, ਤੇ ਉਹ ਜਿੱਡੇ ਡੈਫਰਲ ਨੂੰ ਰਿਫਿਊਜ਼ ਕਰਦੇ ਨੇ, ਉਹ ਤੋਂ ਬਾਅਦ ਤੁਸੀਂ ਕੋਰਟ 'ਚ ਆ ਸਕਦੇ ਹੈਗੇ ਹੋ, ਤਾਂ ਉਹ ਰੋਕ ਲੱਗ ਸਕਦੀ ਹੈ, ਸਟੇ ਲੱਗ ਸਕਦੀ ਹੈ ਤੁਹਾਡੇ ਰਿਮੂਵਲ ਦੇ ਉੱਤੇ।
ਜੀ ਜੀ। ਹੂੰ ਜੀ।
ਉਵੇਂ ਜਿਵੇਂ ਜੇ ਤੁਹਾਡਾ ਪਾਸਪੋਰਟ ਐਕਸਪਾਇਰ ਹੋ ਚੁੱਕਿਆ, ਬਹੁਤ ਸਮਾਂ ਪਹਿਲਾਂ ਤੁਹਾਡਾ ਪਾਸਪੋਰਟ ਐਕਸਪਾਇਰ ਹੋ ਗਿਆ ਸੀ, ਤੁਹਾਨੂੰ ਇਮੀਗ੍ਰੇਸ਼ਨ ਨੇ ਸੱਦਿਆ ਸੀ, ਤੁਸੀਂ ਅੰਡਰਗਰਾਉਂਡ ਰਹਿ ਰਹੇ ਹੋ, ਤੁਹਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਜੀ। ਤੁਸੀਂ ਸਾਡੇ ਨਾਲ ਸੰਪਰਕ ਕਰੋ, ਉਸ ਤੋਂ ਬਾਅਦ ਇਮੀਗ੍ਰੇਸ਼ਨ ਨਾਲ ਕੰਟੈਕਟ ਕਰਕੇ ਵਾਰੰਟ ਨੂੰ ਐਗਜ਼ੀਕਿਊਟ ਕਰਾ ਕੇ ਉਸ ਤੋਂ ਬਾਅਦ ਤੁਹਾਨੂੰ ਵਰਕ ਪਰਮਿਟ ਹੈ ਜਿਹੜਾ ਮਿਲ ਚੁੱਕਾ। ਹੁਣ ਬਹੁਤ ਲੋਕਾਂ ਦਾ ਇਹ ਭੁਲੇਖਾ ਹੈ ਕਿ ਜੇ ਸਾਡੇ ਖਿਲਾਫ ਰਿਮੂਵਲ ਇਸ਼ੂ ਹੋ ਗਿਆ ਤਾਂ ਸਾਨੂੰ ਤਾਂ ਵਰਕ ਪਰਮਿਟ ਹੀ ਨਹੀਂ ਮਿਲਣਾ।
ਹੂੰ ਹੂੰ ਓਕੇ।
ਬਿਲਕੁਲ ਨਹੀਂ ਹੈਗਾ ਜੀ। ਤੁਸੀਂ ਸੋਚੋ ਇਹ ਗੱਲ ਨੂੰ, ਕਾਮਨ ਸੈਂਸ ਦੀ ਗੱਲ ਹੈ ਕਿ ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਕਿ ਤੂੰ ਕੰਮ ਨਹੀਂ ਕਰ ਸਕਦਾ ਕਿਉਂਕਿ ਤੇਰੇ ਖਿਲਾਫ ਰਿਮੂਵਲ ਹੈ, ਦੂਜੇ ਪਾਸੇ ਉਹ ਤੁਹਾਨੂੰ ਰਿਮੂਵਲ ਐਗਜ਼ੀਕਿਊਟ ਨਹੀਂ ਕਰ ਰਹੇ, ਇਨਫੋਰਸ ਨਹੀਂ ਕਰ ਰਹੇ, ਭੇਜ ਤੁਹਾਨੂੰ ਰਹੇ ਨਹੀਂ, ਤੁਸੀਂ ਰੋਟੀ ਕਿਵੇਂ ਖਾਣੀ ਹੈ, ਤੁਸੀਂ ਜਿਉਂਦੇ ਕਿਵੇਂ ਰਹਿ ਸਕਦੇ ਹੋ?
ਹੂੰ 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 ਜੀ। ਹੂੰ
ਉਸੇ ਲਈ ਜਿਹੜਾ ਸੈਕਸ਼ਨ ਦੋ ਸੌ ਪੰਜ ਹੈ, ਉਹ ਹੈਗਾ means no means of support, ਮਤਲਬ ਕਿ ਤੁਸੀਂ ਬਿਨਾਂ ਕੰਮ ਕਰੇ ਆਪਣੀ ਜ਼ਿੰਦਗੀ ਗੁਜ਼ਾਰ ਨਹੀਂ ਕਰ ਸਕਦੇ।
ਹੂੰ ਜੀ।
ਫਿਰ ਤੁਹਾਨੂੰ ਵਰਕ ਪਰਮਿਟ ਦਿੱਤਾ ਜਾ ਸਕਦਾ ਜੇ ਤੁਹਾਡੇ ਖਿਲਾਫ ਅਨਇਨਫੋਰਸੇਬਲ ਰਿਮੂਵਲ ਆਰਡਰ ਹੈ।
ਓਕੇ।
ਅਨਇਨਫੋਰਸੇਬਲ ਰਿਮੂਵਲ ਆਰਡਰ ਹੈ ਜਿਹੜਾ, ਉਹ ਹੈਗਾ ਕਿ ਉਹਨੂੰ ਐਗਜ਼ੀਕਿਊਟ ਨਹੀਂ ਕੀਤਾ ਜਾ ਸਕਦਾ, ਮਤਲਬ ਕਿ ਤੁਹਾਨੂੰ ਇਨਫੋਰਸ ਨਹੀਂ ਕੀਤਾ ਜਾ ਸਕਦਾ, ਤੁਹਾਨੂੰ ਤੁਹਾਡੇ ਤੇ ਕਾਰਵਾਈ ਇਹ ਕੀਤੀ ਨਹੀਂ ਜਾ ਸਕਦੀ ਕਿ ਤੁਹਾਨੂੰ ਫੜ ਕੇ ਬਾਹਰ ਭੇਜਿਆ ਜਾ ਸਕੇ।
ਹੂੰ ਹੂੰ
ਸੋ ਉਹਦੇ ਲਈ ਇਹ ਇੰਪੋਰਟੈਂਟ ਹੈ ਕਿ ਤੁਸੀਂ ਜੋ ਕਾਰਵਾਈ ਉਹਦੇ ਵਿੱਚ ਜਾਓ। ਜਦੋਂ ਕਾਰਵਾਈ 'ਚ ਜਾਂਦੇ ਹੋ, ਤੁਹਾਡੇ ਖਿਲਾਫ ਜਿਹੜਾ ਤੁਹਾਡਾ ਅਰੈਸਟ ਵਾਰੰਟ ਉਹ ਐਗਜ਼ੀਕਿਊਟ ਹੁੰਦਾ ਹੈ। ਰਿਮੂਵਲ ਆਰਡਰ ਇਨਫੋਰਸੇਬਲ ਨਹੀਂ ਹੈਗਾ ਕਿਉਂਕਿ ਤੁਹਾਡੇ ਕੋਲ ਪਾਸਪੋਰਟ ਨਹੀਂ, ਤੁਹਾਨੂੰ ਭੇਜਿਆ ਨਹੀਂ ਜਾ ਸਕਦਾ। ਉਸ ਤੋਂ ਬਾਅਦ ਤੁਹਾਨੂੰ ਪਾਸ ਵਰਕ ਪਰਮਿਟ ਮਿਲ ਜੂਗਾ, ਤੁਸੀਂ ਆਪਣੀ ਕਾਰ ਜ਼ਿੰਦਗੀ ਹੈ ਜਿਹੜੀ ਉਹ ਨਾਰਮਲੀ ਗੁਜ਼ਾਰ ਸਕਦੇ ਹੋ। ਮੈਂ ਤੁਸੀਂ ਹੈਰਾਨ ਹੋਗੇ ਗੁਰਜੀਤ ਕਿ ਇੰਨੇ ਜਦੋਂ ਵੀ ਮੈਂ ਇਸ ਵਿਸ਼ੇ ਤੇ ਗੱਲਬਾਤ ਕਰਦਾ, ਬਹੁਤ ਇਹੋ ਜਿਹੇ ਲੋਕ ਨੇ ਜਿਹੜੇ ਕੰਟੈਕਟ ਕਰਦੇ ਨੇ, ਜਿਹੜੇ ਕੋਈ ਚਾਰ ਸਾਲ ਤੋਂ ਅੰਡਰਗਰਾਉਂਡ ਰਹਿ ਰਿਹਾ ਹੈ, ਕੋਈ ਪੰਜ ਸਾਲ ਤੋਂ ਅੰਡਰਗਰਾਉਂਡ ਰਹਿ ਰਿਹਾ ਹੈ, ਜਿਨ੍ਹਾਂ ਨੂੰ ਇਹੀ ਹੱਕ ਅਧਿਕਾਰ ਪਤਾ ਨਹੀਂ ਹੈਗਾ ਕਿ ਉਹ ਵਰਕ ਪਰਮਿਟ ਲਈ ਐਲੀਜੀਬਲ ਹੈਗੇ ਨੇ।
ਹੂੰ ਓਕੇ, ਹੂੰ ਉਹ ਨੌਲੇਜ ਨਹੀਂ ਹੁੰਦੀ ਪੂਰੀ ਲੋਕਾਂ ਨੂੰ।
ਬਿਲਕੁਲ ਜੀ।
ਤੇ ਸਰ, ਜਿਵੇਂ ਕਿ ਇਹ ਵੀ ਸੁਣਨ ਨੂੰ ਮਿਲਦਾ ਕਿ ਜੇਕਰ ਕੋਈ Deport ਹੋ ਜਾਂਦਾ, ਆਪਣੇ ਮੁਲਕ ਵਾਪਸ ਚਲੇ ਜਾਂਦੇ ਨੇ, ਤਾਂ ਉਹ ਕਿਸੇ ਹੋਰ ਕੰਟਰੀ ਦੇ ਵਿੱਚ ਟਰੈਵਲ ਨਹੀਂ ਕਰ ਸਕਦੇ। ਕੀ ਇਹ ਇਦਾਂ ਹੁੰਦਾ ਹੈ?
ਆ ਨਹੀਂ ਜੀ, ਉਹ ਕਿਸੇ ਹੋਰ ਕੰਟਰੀ ਹੈ ਤਾਂ ਉਹ ਜਦੋਂ ਵੀਜ਼ਾ ਮਿਲਦਾ ਜ਼ਰੂਰ ਕਰ ਸਕਦੇ ਨੇ, ਪਰ ਕੈਨੇਡਾ ਵਾਪਸ ਆਉਣ ਲਈ ਸਰਟਨ ਜਿਹੜੀ ਸਟੈਪਸ ਨੇ ਉਹ ਕਰਨੇ ਪੈਂਦੇ ਨੇ।
ਓਕੇ ਓਕੇ
ਸੋ ਜੇ ਤੁਹਾਡੇ ਖਿਲਾਫ ਰਿਮੂਵਲ ਆਰਡਰ ਹੈਗਾ, ਐਕਸਕਲੂਜਨ ਆਰਡਰ ਹੈ, ਤਾਂ ਤੁਸੀਂ ਇੱਕ ਸਾਲ ਤੋਂ ਪਹਿਲਾਂ ਵਾਪਸ ਨਹੀਂ ਆ ਸਕਦੇ।
ਓਕੇ
ਜੇ ਤੁਹਾਡੇ ਖਿਲਾਫ ਡੀਪੋਰਟੇਸ਼ਨ ਆਰਡਰ ਹੈਗਾ, ਫਿਰ ਉਹ ਡਿਪੈਂਡ ਕਰੂਗਾ ਉਹ ਦੋ ਸਾਲ ਬਾਅਦ ਹੈ ਜਾਂ ਪੰਜ ਸਾਲ ਬਾਅਦ ਹੈ, ਕਦੋਂ ਲਾਗੂ ਹੁੰਦਾ ਹੈ।
ਓਕੇ
ਜੇ ਤੁਸੀਂ ਕ੍ਰਿਮੀਨੈਲਿਟੀ ਕਰਕੇ ਹੋਏ ਸੀ ਤਾਂ ਦਸ ਸਾਲ ਦਾ ਸਮਾਂ ਵੀ ਹੋ ਸਕਦਾ ਹੈ।
ਹੂੰ
ਜੇ ਉਹ ਸੀਰੀਅਸ ਕ੍ਰਿਮੀਨੈਲਿਟੀ ਹੈ ਤਾਂ ਤਾਂ ਜ਼ਿੰਦਗੀ ਵੀ ਹੋ ਸਕਦਾ ਹੈ।
ਓਕੇ ਹੂੰ
ਸੋ ਕਹਿਣ ਦਾ ਮਤਲਬ ਹੈ, ਜੇ ਕਿਸੇ ਇੰਡੀਵਿਜੂਅਲ ਨੂੰ ਕੈਨੇਡਾ ਚੋਂ ਰਿਮੂਵ ਕੀਤਾ ਜਾਂਦਾ ਹੈ ਤਾਂ ਉਹ ਬਿਨਾਂ authorization to return to Canada ਵਾਪਸ ਨਹੀਂ ਆ ਸਕਦਾ, ਬਿਨਾਂ ਏ ਆਰ ਸੀ ਤੋਂ ਵਾਪਸ ਨਹੀਂ ਆ ਸਕਦਾ।
ਹੂੰ
ਬਹੁਤ ਸਾਰੇ ਯੂਨਾਈਟਿਡ ਸਟੇਟਸ 'ਚ ਲੋਕ ਇਹੋ ਜਿਹੇ ਨੇ ਕਿ ਜਿਹੜੇ ਕੈਨੇਡਾ ਦੇ ਵਿੱਚੋਂ ਪਹਿਲਾਂ ਆਏ ਸੀ, ਇੱਥੇ ਰਹੇ ਸੀ, ਰੈਫਿਊਜੀ ਕਲੇਮ ਕੀਤਾ, ਇੱਥੋਂ ਛੱਡ ਕੇ ਯੂ ਐਸ ਚਲੇ ਗਏ, ਉੱਥੇ ਪਰਮਾਨੈਂਟ ਹੋ ਗਏ, ਸਿਟੀਜ਼ਨ ਹੋ ਗਏ। ਹੁਣ ਜਦੋਂ ਵਾਪਸ ਆਉਂਦੇ ਨੇ ਤਾਂ ਉਹਨੂੰ ਵਾਪਸ ਨਹੀਂ ਆਉਣ ਦਿੱਤਾ ਜਾਂਦਾ ਕਿਉਂਕਿ ਉਹਨਾਂ ਦਾ ਮਾਮਲਾ ਕੈਨੇਡਾ 'ਚ ਸਟਿਲ ਪੈਂਡਿੰਗ ਹੁੰਦਾ।
ਓਕੇ
ਉਹ ਬਿਨਾਂ ਏ ਆਰ ਸੀ ਤੋਂ ਵਾਪਸ ਨਹੀਂ ਆ ਸਕਦੇ ਹੈਗੇ।
ਹੂੰ
ਸੋ ਉਹਨਾਂ ਲਈ ਏ ਆਰ ਸੀ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਸਿਮਿਲਰਲੀ ਇੱਥੇ ਕੋਈ ਸਟੂਡੈਂਟ ਸੀ, ਵਰਕਰ ਸੀ, ਉਹ ਇੱਥੋਂ ਨੂੰ ਰਿਮੂਵ ਕਰ ਦਿੱਤਾ ਗਿਆ, ਉਹਦਾ ਵਿਆਹ ਦਾ ਕੇਸ ਹੈ, ਉਹ ਵਾਪਸ ਆਉਣਾ ਚਾਹੁੰਦਾ, ਉਹ ਬਿਨਾਂ ਏ ਆਰ ਸੀ ਤੋਂ ਵਾਪਸ ਨਹੀਂ ਆ ਸਕਦੇ ਹੈਗੇ।
ਹੂੰ ਨਹੀਂ, ਓਕੇ। ਤੇ ਨਾਲ ਸਰ, ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਹੈਗਾ, ਇਸ ਲਈ ਜਾਣ ਤੋਂ ਪਹਿਲਾਂ ਸੀ ਡਬਲਿਊ ਸੀ ਇਮੀਗ੍ਰੇਸ਼ਨ ਦੀਆਂ ਡਿਟੇਲਸ ਸਾਂਝੀਆਂ ਕਰ।
ਬਿਲਕੁਲ ਜੀ, ਸਾਡੇ ਦੋ ਆਫਿਸ ਹੈਗੇ ਕੈਨੇਡਾ ਦੇ ਵਿੱਚੋਂ, ਬਰੈਂਪਟਨ ਸਟੀਲਸ ਐਂਡ ਟੋਰਬਰੈਮ ਦੇ ਉੱਤੇ ਹੈ ਜੀ। ਇਹਦੇ ਨਾਲ ਨਾਲ ਸਰੀ ਬ੍ਰਿਟਿਸ਼ ਕੋਲੰਬੀਆ ਚ ਇੱਕ ਸੌ ਅਠਾਈ ਸਟਰੀਟ ਤੇ ਅੱਸੀ ਐਵਨਿਊ ਚ ਹੈ। ਅਸੀਂ ਮੰਡੇ ਟੂ ਫਰਾਈਡੇ ਦਸ ਵਜੇ ਤੋਂ ਛੇ ਵਜੇ ਤੱਕ ਅਵੇਲੇਬਲ ਹੁੰਦੇ ਆ। ਤੁਹਾਡਾ ਕੋਈ ਕੇਸ ਰਿਫਿਊਜ਼ ਹੋ ਗਿਆ, ਤੁਸੀਂ ਅਪੀਲ ਕਰਨਾ ਚਾਹੁੰਦੇ ਹੋ, ਤੁਸੀਂ ਰੈਫਿਊਜੀ ਕਲੇਮ ਕਰਨਾ ਚਾਹੁੰਦੇ ਹੋ, ਤੁਹਾਡਾ ਰੈਫਿਊਜੀ ਕਲੇਮ ਫੇਸ ਫੇਲ ਹੋ ਗਿਆ, ਉਹਦੀ ਅਪੀਲ ਕਰਨਾ ਚਾਹੁੰਦੇ ਹੋ, ਜਾਂ ਤੁਸੀਂ ਤੁਹਾਨੂੰ ਤੁਹਾਡੇ ਖਿਲਾਫ ਅਰੈਸਟ ਵਾਰੰਟ ਹੈ ਜਾਂ ਤੁਹਾਨੂੰ ਡਿਟੇਨ ਕਰ ਲਿਆ ਗਿਆ ਇਮੀਗ੍ਰੇਸ਼ਨ ਵੱਲੋਂ, ਤੁਸੀਂ ਡਿਟੈਂਸ਼ਨ ਰਿਵਿਊ ਆਪਦੀ ਜ਼ਮਾਨਤ ਦੀ ਪੇਸ਼ੀ ਲਈ ਕਰਨਾ ਚਾਹੁੰਦੇ ਹੋ, ਜ਼ਰੂਰ ਸਾਨੂੰ ਸੰਪਰਕ ਕਰੋ ਜੀ।
ਤੇ ਨਾਲ ਹੀ ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ। Thank you so much for coming to studio.
ਧੰਨਵਾਦ ਜੀ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਹਮਦਰਦ ਇਮੀਗ੍ਰੇਸ਼ਨ ਮੈਟਰਸ, ਤੇ ਅੱਜ ਸੀ ਡਬਲਿਊ ਸੀ ਇਮੀਗ੍ਰੇਸ਼ਨ ਤੋਂ ਗੁਰਪ੍ਰੀਤ ਖਹਿਰਾ ਜੀ ਦੇ ਵੱਲੋਂ ਇਮੀਗ੍ਰੇਸ਼ਨ ਨੂੰ ਲੈ ਕੇ Deport ਕੀਤਾ ਜਾਂਦਾ ਜਿਨ੍ਹਾਂ ਨੂੰ ਜਾਂ ਅਰੈਸਟ ਵਾਰੰਟ ਜਿਨ੍ਹਾਂ ਦੇ ਖਿਲਾਫ ਜਾਰੀ ਹੁੰਦੇ ਨੇ, ਉਹਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਮੀਦ ਹੈ ਤੁਹਾਨੂੰ ਇਹ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਇਮੀਗ੍ਰੇਸ਼ਨ ਸੰਬੰਧੀ ਕੋਈ ਵੀ ਸਲਾਹ ਮਸ਼ਵਰਾ ਕਰਨਾ ਚਾਹੁੰਦੇ ਹੋ ਤਾਂ ਸੀ ਡਬਲਿਊ ਸੀ ਇਮੀਗ੍ਰੇਸ਼ਨ ਦੇ ਨਾਲ ਦਿੱਤੇ ਗਏ ਨੰਬਰਾਂ ਤੇ ਜ਼ਰੂਰ ਕੰਟੈਕਟ ਕਰ ਸਕਦੇ ਹੋ। ਫਿਲਹਾਲ ਸਾਡੇ ਅੱਜ ਦੇ ਇਮੀਗ੍ਰੇਸ਼ਨ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।